ਤੋਂ ਬਾਅਦ ਫਿਰ ਆਬਵੀਅਸਲੀ ਜਾਨਵਰ ਹੈ, ਉਹ ਵੀ ਇੱਕ ਸਰੀਰ ਹੈ, ਹਨਾ? ਤੇ ਹੁਣ ਜੇ ਪਾਣੀ ਦੇ ਵਿੱਚ ਉਹਦਾ ਸਰੀਰ ਰਹੇਗਾ ਤੇ ਉਹ ਸਰੀਰ ਗਲੇਗਾ, ਹਨਾ? ਤੇ ਉਹਨੂੰ ਸੁੱਕੀ ਜਗ੍ਹਾ ਤੇ ਸਭ ਤੋਂ ਪਹਿਲਾਂ ਟਾਰਗੇਟ। ਉੱਥੇ ਜਿਹੜੇ ਜਾਨਵਰ ਨੇ ਉਹ ਅਪਸੈਟ ਵੀ ਹੋਏ ਪਏ, ਕਿਉਂਕਿ ਕਈ ਜਾਨਵਰ ਹੈ, ਕਿਸੇ ਦਾ ਪਰਿਵਾਰ, ਉਹਨਾਂ ਦਾ ਵੀ ਪਰਿਵਾਰ ਟੁੱਟਿਆ। ਸੁਣਨ 'ਚ ਆਇਆ ਕਿ ਕਹਿੰਦੇ ਖਾਣਾ ਵੀ ਨਹੀਂ ਖਾਂਦੇ, ਹਨਾ? ਤੇ ਜਿੱਦਾਂ ਸਾਡੇ ਇਮੋਸ਼ਨਸ ਹੈ, ਉਹਨਾਂ ਦੇ ਵੀ ਇਮੋਸ਼ਨਸ ਹੈ। ਜਿਹੜੀ ਉਸ ਟਾਈਮ ਦੀ ਜਿਹੜੀ ਜ਼ਰੂਰਤ ਸੀ, ਉਹ ਉਹਨਾਂ ਨੂੰ ਬਚਾਉਣਾ ਸੀ, ਉੱਚੀਆਂ ਜਗ੍ਹਾ ਤੇ ਲੈ ਕੇ ਜਾਣਾ ਸੀ, ਤੇ ਅੱਜ ਦੇ ਟਾਈਮ ਦੀ ਜਿਹੜੀ ਜ਼ਰੂਰਤ ਹੈ ਉਹ ਹੈ ਕਿ ਉਹਨਾਂ ਨੂੰ ਲਾਈਕ ਜਿੱਦਾਂ ਹੁਣ ਉਹ ਸਫ਼ਰ ਕਰ ਗਏ, ਕੋਈ ਪਾਣੀ ਦੇ ਵਿੱਚ ਬੈਠਾ ਹੈ, ਹਨਾ, ਕੋਈ ਖਾਣਾ ਹੈ। ਤੁਸੀਂ ਕਿਸੇ ਵੀ ਜਾਨਵਰ ਨੂੰ ਪਿਆਰ ਨਾਲ ਪੁੱਛੋਗੇ ਨਾ, ਹਾਂ ਵੀ ਤੈਨੂੰ ਕੀ ਹੋਇਆ, ਹਾਂ ਪਿਆਰ ਨਾਲ, ਹਾਂ ਕੀ ਹੋ ਗਿਆ, ਉਹਨੂੰ ਵੀ ਇਸ ਗੱਲ ਦਾ ਸਮਝ ਆਉਂਦੀ ਹੈ, ਕਿਉਂਕਿ ਸ਼ਬਦਾਂ ਦੀ ਇੰਨੀ ਤਾਕਤ ਹੈ। ਕਿੱਦਾਂ ਪੈਟ ਨੂੰ, ਹੈ ਨਾ, ਡੌਗ ਨੂੰ। ਔਰ ਉਸ ਤੋਂ ਬਾਅਦ ਜਦੋਂ ਮੈਂ ਪੁੱਛਦੀ ਹਾਂ ਕਿ ਤੁਸੀਂ ਸਟ੍ਰੇ ਆਪਣੇ ਘਰ ਦੇ ਬਾਹਰ ਕੁੱਤੇ ਨੂੰ ਖਾਣਾ ਖਵਾਉਂਦੇ ਹੋ, ਤੇ ਫਿਰ ਉਹੀ ਬੱਚੇ ਕਹਿੰਦੇ ਅਸੀਂ ਮਦਰ ਤੋਂ ਸਿੱਖਿਆ ਤੇ ਅਸੀਂ ਘਰ ਦੇ ਬਾਹਰ ਵੀ ਰੋਟੀ ਖਵਾਉਂਦੇ। ਹੁਣ 12-13 ਸਾਲ ਦੇ ਬੱਚੇ ਨੂੰ ਕਿਹੜੀ ਸਟ੍ਰੈਸ ਆ ਗਈ? ਅਸੀਂ ਕੀ ਕਰ ਰਹੇ ਹਾਂ? ਪਹਿਲੇ ਅਸੀਂ ਘਰ ਛੋਟੇ ਕੀਤੇ, ਉਹ ਘਰ ਛੋਟੇ ਹੋਏ, ਸਾਡੇ ਮੈਂਬਰ ਵੀ ਥੋੜੇ ਹੋ ਗਏ, ਸਾਡੀ ਸੋਚ ਵੀ ਛੋਟੀ ਹੋ ਗਈ। ਪਹਿਲੇ ਘਰ ਵੱਡੇ ਸੀਗੇ, ਹਨਾ, ਤੇ 10-10 ਜਾਨਵਰ ਵੀ ਸੀ, ਤੇ ਉਹਦੇ ਵਿੱਚ ਦਾਦਾ ਪੜਦਾਦਾ, ਹਨਾ, ਸਾਰੇ ਰਹਿ ਰਹੇ ਸੀਗੇ, ਉਹਨਾਂ ਦੀ ਵੀ ਸੇਵਾ ਹੋ ਜਾਂਦੀ ਸੀ। ਜੇ ਅਸੀਂ ਐਨੀਮਲਸ ਨੂੰ ਇਗਨੋਰ ਕਰਤਾ, ਸਭ ਤੋਂ ਵੱਡਾ ਤਾਂ ਜਿਹੜਾ ਸਾਡਾ ਕਚਰਾ ਹੈ, ਵੇਸਟੇਜ ਹੈ, ਮੈਨੇਜਮੈਂਟ, ਉਹ ਇੰਨੀ ਬੁਰੀ ਤਰ੍ਹਾਂ ਇਫੈਕਟ ਹੋਏਗੀ ਨਾ ਕਿ ਅਸੀਂ ਸੋਚ ਵੀ ਨਹੀਂ ਸਕਦੇ। ਇੱਕ ਜਾਨਵਰ ਨੂੰ ਸਿਰਫ ਪਿਆਰ ਨਾਲ ਹੈਲੋ ਹੀ ਕਹਿ ਦਿਓ, ਹਾਂਜੀ ਕੀ ਹਾਲ ਚਾਲ ਹੈ, ਹਾਂਜੀ ਅੱਜ ਰੋਟੀ ਮਿਲ ਗਈ ਸੀ, ਪਾਣੀ ਮਿਲੀ, ਤੁਸੀਂ ਨਾ ਕੁਝ ਖਵਾਓ, ਉਹ ਦੇਖਣਾ ਇਹਦੇ ਵਿੱਚ ਵੀ ਉਹ ਖੁਸ਼ ਹੋਏਗਾ। ਕਿਉਂਕਿ ਇਹ ਪਹਿਲੇ ਅਸੀਂ ਇਨਸਾਨ ਵੀ ਇਦਾਂ ਹੀ ਆਇਆ, ਹੈ ਨਾ, ਤੇ ਉਹਨੂੰ ਘਰ ਥੋੜੀ ਸੀਗੇ ਪਹਿਲੇ, ਹੌਲੀ ਹੌਲੀ ਸਮਝ ਆਈ, ਫਿਰ ਹੌਲੀ ਹੌਲੀ, ਹੈ ਨਾ, ਕਿਸ ਤਰ੍ਹਾਂ ਘਰ ਬਣਾਏ, ਹੈ ਨਾ, ਫਿਰ ਪਤਾ ਲੱਗਿਆ ਫੈਮਲੀਜ਼, ਹੈ ਨਾ, ਅਸੀਂ ਕਿੱਦਾਂ ਆਪਣੇ ਆਪ ਨੂੰ ਸਿਕਿਉਰ ਕਰਦੇ ਰਹੇ। ਲੇਕਿਨ ਜਾਨਵਰ ਵੀ ਤਾਂ ਸਾਡੇ 'ਤੇ ਡਿਪੈਂਡ ਹੋ ਗਿਆ ਨਾ, ਉਦੋਂ ਦਾ ਜਾਨਵਰ ਵੀ ਸਾਡੇ 'ਤੇ ਡਿਪੈਂਡ ਹੋ ਗਿਆ। ਮੈਂ ਨਹੀਂ ਮੰਨਦੀ ਕੋਈ ਦੁਨੀਆ 'ਚ ਕੋਈ ਨਰਕ ਕੋਈ ਸਵਰਗ ਹੈ, ਇਹੀ ਹੈ। ਇਹ ਜਿਹੜੇ ਕੋਈ ਜਾਨਵਰ ਨੇ, ਜਿਹੜਾ ਵਿਚਾਰਾ ਬਹੁਤ ਭੁਗਤ ਰਿਹਾ ਹੈ ਨਾ ਇੱਥੇ, ਉਹ ਨਰਕ ਭੁਗਤ ਰਿਹਾ। ਤੇ ਜੇ ਤੁਸੀਂ ਕਿਸੇ ਜਾਨਵਰ ਦੀ ਸੇਵਾ ਕਰ ਰਹੇ ਹੋ, ਤੁਸੀਂ ਪੁੰਨ ਕਮਾ ਰਹੇ ਹੋ। ਮੇਰੇ ਲਈ ਇਹੀ ਰੱਬ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਹੜ੍ਹਾਂ ਦੇ ਪਾਣੀ ਦੇ ਨਾਲ ਸਿਰਫ ਘਰ ਹੀ ਨਹੀਂ ਡੁੱਬਦੇ, ਬਲਕਿ ਕਈ ਬੇਸਹਾਰਾ ਪਸ਼ੂਆਂ ਦੀਆਂ ਜਾਨਾਂ ਵੀ ਖਤਰੇ ਦੇ ਵਿੱਚ ਪੈ ਜਾਂਦੀਆਂ ਨੇ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਮੱਸਿਆ ਪੈਦਾ ਹੋਈ ਤਾਂ ਦੇਖਿਆ ਗਿਆ ਕਿ ਜਿਸ ਤਰ੍ਹਾਂ ਕਈ ਇਨਸਾਨ ਇਸ ਦੀ ਮਾਰ ਹੇਠ ਆਏ, ਉੱਥੇ ਹੀ ਕਈ ਪਸ਼ੂਆਂ ਦੀਆਂ ਜਾਨਾਂ ਵੀ ਖਤਰੇ ਦੇ ਵਿੱਚ ਪਈਆਂ ਨੇ। ਲੇਕਿਨ ਬਹੁਤ ਸਾਰੇ ਅਜਿਹੇ ਲੋਕ ਜੋ ਕਿ ਹੜ੍ਹਾਂ ਦੇ ਵਿੱਚ ਜਾਂ ਫਿਰ ਉਵੇਂ ਵੀ ਇਸ ਮਾਰ, ਜਦੋਂ ਹੜ੍ਹਾਂ ਦੀ ਮਾਰ ਆਉਂਦੀ ਹੈ ਤਾਂ ਪਸ਼ੂਆਂ ਦੇ ਬਚਾਅ ਦੇ ਲਈ ਨਿਰਸਵਾਰਥ ਸੇਵਾ ਲਈ ਅੱਗੇ ਆਉਂਦੇ ਨੇ। ਅੱਜ ਵੀ ਮੈਂ ਤੁਹਾਨੂੰ ਜਿਸ ਮਹਿਲਾ ਦੇ ਨਾਲ ਮਿਲਾਉਣ ਜਾ ਰਹੀ ਹਾਂ, ਉਹ ਵੀ ਮਹਿਲਾ ਇਸ ਤਰ੍ਹਾਂ ਹੀ ਲਗਾਤਾਰ ਪਸ਼ੂਆਂ ਦੇ ਬਚਾਅ ਦੇ ਲਈ ਅੱਗੇ ਆ ਰਹੇ ਨੇ ਤੇ ਬੇਮਿਸਾਲ ਸੇਵਾ ਕਰ ਰਹੇ ਨੇ। ਮੇਰੇ ਨਾਲ ਵੌਇਸ ਆਫ ਐਨੀਮਲ ਤੋਂ ਐਨੀਮਲ ਲਵਰ ਅਤੇ ਰੈਸਕੂਅਰ ਮੈਮ ਨਿਧੀ ਅਦਲਖਾ ਮੌਜੂਦ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ Great Punjab TV.
Thank you ਜੀ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਮੈਮ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਹੜ੍ਹ ਆਏ ਨੇ, ਲੋਕ ਦੇ ਘਰ ਤਾਂ ਇਸ ਮਾਰ ਹੇਠ ਆਏ ਹੀ ਨੇ, ਪਾਣੀ ਦੇ ਵਿੱਚ ਡੁੱਬੇ ਨੇ, ਲੇਕਿਨ ਬਹੁਤ ਸਾਰੇ ਪਸ਼ੂ ਜਿਹੜੇ ਨੇ ਉਹ ਵੀ ਹੜ੍ਹਾਂ ਦੀ ਮਾਰ ਹੇਠ ਆਏ ਨੇ। ਤਾਂ ਤੁਸੀਂ ਲਗਾਤਾਰ ਜਿਹੜਾ ਹੈ ਐਨੀਮਲਸ ਦੇ ਪ੍ਰੋਟੈਕਟ ਦੇ ਲਈ ਅਵੇਅਰ ਕਰਦੇ ਰਹਿੰਦੇ ਹੋ, ਤਾਂ ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਇਹ ਮੁਸੀਬਤ ਆਈ ਹੈ ਪੰਜਾਬ ਦੇ ਉੱਤੇ?
ਮੁਸੀਬਤ ਜਿਹੜੀ ਪੰਜਾਬ ਤੇ ਆਈ ਹੈ, ਦੋਨਾਂ ਤੇ ਆਈ ਹੈ, ਇਨਸਾਨਾਂ ਤੇ ਔਰ ਪਸ਼ੂਆਂ ਤੇ। ਬਹੁਤ ਹੀ ਇੱਕ ਮਾੜਾ ਟਾਈਮ ਦੇਖਿਆ ਪੰਜਾਬ ਨੇ। ਬਾਕੀ ਪਸ਼ੂਆਂ ਦਾ ਬਹੁਤ ਬਹੁਤ ਜ਼ਿਆਦਾ ਸਫਰ ਕੀਤਾ ਉਹਨਾਂ ਨੇ, ਕਿਉਂਕਿ ਇਨਸਾਨ ਜੇ ਕਿਤੇ ਰੁੜ ਵੀ ਜਾਏ ਤੇ ਪਰਮਾਤਮਾ ਨਾ ਕਰੇ, ਲੇਕਿਨ ਉਹ ਫਿਰ ਵਾਪਿਸ ਆ ਸਕਦਾ ਹੈ, ਦੱਸ ਸਕਦਾ ਹੈ ਮੇਰੀ ਇਹ ਆਇਡੈਂਟੀਟੀ ਹੈ। ਲੇਕਿਨ ਜੇ ਜਾਨਵਰ, ਜੇ ਇਸ ਨਾਲ ਕੁਝ ਗਲਤ ਹੋ ਗਿਆ, ਉਹ ਬੋਲ ਵੀ ਨਹੀਂ ਸਕਦਾ। ਸਭ ਤੋਂ ਵੱਡੀ ਜਿਹੜੀ ਤਾਕਤ ਪਰਮਾਤਮਾ ਨੇ ਸਾਨੂੰ ਦਿੱਤੀ ਹੈ, ਉਹ ਹੈ ਬੋਲਣਾ। ਤੇ ਉਹ ਬਸ ਉਹੀ ਹੈ ਕਿ ਉਹ ਬੋਲ ਨਹੀਂ ਸਕਦਾ, ਉਹਦੀ ਆਵਾਜ਼ ਅਸੀਂ ਬਣਦੇ ਹਾਂ। ਤੇ ਹੜ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਸਫਰ ਕੀਤਾ ਹੈ ਜਾਨਵਰਾਂ ਨੇ, ਕਿਉਂਕਿ ਜਿਸ ਤਰ੍ਹਾਂ ਪਾਣੀ, ਜਿਸ ਤਰ੍ਹਾਂ ਬਹੁਤ ਜ਼ਿਆਦਾ ਕੁਛ ਏਰੀਆਜ਼ ਤੇ ਜਿੱਥੇ ਪਾਣੀ ਆ ਗਿਆ, ਲੇਕਿਨ ਬੜੇ ਹੀ ਵਧੀਆ ਮੈਂ ਦੇਖਿਆ ਲਾਈਕ ਜਿਹੜੇ ਕਿਸਾਨ ਆ, ਉਹਨਾਂ ਨੇ ਬਹੁਤ ਵਧੀਆ ਉੱਥੇ ਮਤਲਬ ਬੜੀ ਸਮਝਦਾਰੀ ਨਾਲ ਜਿਹੜੇ ਥੋੜ੍ਹੇ ਨੀਵੇਂ ਇਲਾਕੇ ਸੀ, ਬੜੇ ਵਧੀਆ ਉਹਨਾਂ ਨੇ ਜਾਨਵਰਾਂ ਨੂੰ ਬੜੇ ਵਧੀਆ ਤਰੀਕੇ ਨਾਲ ਸ਼ਿਫਟ ਕਰ ਲਿਆ ਸੀਗਾ। ਲੇਕਿਨ ਹਾਂ, ਜਿਹੜੀ ਉਸ ਟਾਈਮ ਦੀ ਜਿਹੜੀ ਜ਼ਰੂਰਤ ਸੀ, ਉਹ ਉਹਨਾਂ ਨੂੰ ਬਚਾਉਣਾ ਸੀ, ਉੱਚੀਆਂ ਜਗ੍ਹਾ 'ਤੇ ਲੈ ਕੇ ਜਾਣਾ ਸੀ। ਤੇ ਅੱਜ ਦੇ ਟਾਈਮ ਦੀ ਜਿਹੜੀ ਜ਼ਰੂਰਤ ਹੈ, ਉਹ ਹੈ ਕਿ ਉਹਨਾਂ ਨੂੰ ਲਾਈਕ ਜਿੱਦਾਂ ਹੁਣ ਉਹ ਸਫ਼ਰ ਕਰ ਗਏ, ਕੋਈ ਪਾਣੀ ਦੇ ਵਿੱਚ ਬੈਠਾ ਹੈ ਨਾ, ਕੋਈ ਖਾਣਾ ਹੈ। ਬਹੁਤ ਸਾਰੇ ਕਿਸਾਨਾਂ ਨੇ ਖੁਦ ਹੀ ਕਿਹਾ ਸੀਗਾ, ਕਹਿੰਦੇ ਕਿ ਲਾਈਕ ਪਹਿਲੇ ਵੀ ਖਾਣਾ ਸਾਨੂੰ ਬਹੁਤ ਮਿਲ ਗਿਆ ਆਪਣੇ ਲਈ, ਫਿਰ ਜਾਨਵਰਾਂ ਦੀ ਮਦਦ, ਉਹਨਾਂ ਦੀ ਸੁਰੱਖਿਆ ਲਈ ਕੁਝ ਕੀਤਾ ਜਾਏ। ਫਿਰ ਓਬਵੀਅਸਲੀ ਹੁਣ ਸਰਕਾਰ ਨੇ ਬਹੁਤ ਸਾਰੀ ਚੀਜ਼ਾਂ, ਖਾਣਾ ਭੇਜਿਆ ਔਰ ਪਾਣੀ ਦਾ ਇੰਤਜ਼ਾਮ ਕੀਤਾ ਗਿਆ, ਕਿਉਂਕਿ ਇੱਕ ਇਨਸਾਨ ਤਾਂ ਇੱਕ ਬੋਟਲ ਪੀ ਲੇਗਾ ਇੱਕ ਟਾਈਮ ਦੇ ਵਿੱਚ, ਇੱਕ ਪਾਣੀ ਪੀ ਸਕਦਾ। ਅਸੀਂ ਉਹ ਪ੍ਰੋਵਾਈਡ ਤਾਂ ਕੀਤਾ ਹੀ ਹੈ, ਲੇਕਿਨ ਜਿਹੜੇ ਜਾਨਵਰਾਂ ਲਈ ਹੈ, ਉਹਦੇ ਵਿੱਚ ਕਾਫੀ ਸਾਰੀ ਕੁਛ ਲਾਈਕ ਜਿੱਦਾਂ ਵੇਦਾਂਤਾ ਔਰ ਰਿਲਾਇੰਸ ਦੀਆਂ ਕੁਛ ਹੈਗੀਆਂ, ਉਹਨਾਂ ਨੇ ਕੁਛ ਪਿੰਡਾਂ ਦੇ ਵਿੱਚ ਜ਼ਰੂਰ ਉਹ ਭੇਜਿਆ, ਜਿਹਦੇ ਲਾਈਕ ਇੱਕ ਪੰਪ ਲਗਾਇਆ ਜਿਹਦੇ ਨਾਲ ਹਜ਼ਾਰਾਂ ਲੀਟਰ, 10,000 ਲੀਟਰ ਪਾਣੀ ਇੱਕ ਟਾਈਮ ਦੇ ਵਿੱਚ ਨਿਕਲ ਜਾਂਦਾ ਸੀ। ਤੇ ਉਹ ਜਾਨਵਰਾਂ ਲਈ ਉਹ ਪਾਣੀ ਬਹੁਤ ਹੈਲਪਫੁਲ ਰਿਹਾ, ਕਿਉਂਕਿ ਗੰਦਾ ਪਾਣੀ ਪੀ ਕੇ ਵੀ ਉਹਨਾਂ ਨੂੰ ਬਿਮਾਰੀਆਂ ਲੱਗ ਸਕਦੀਆਂ ਔਰ ਜਾਨਵਰ ਨੂੰ ਤਾਂ ਬਿਲਕੁਲ ਪਤਾ ਨਹੀਂ ਸੀ। ਸੋ ਇਹ ਬਹੁਤ ਵੱਡਾ ਮੁੱਦਾ ਸੀ। ਕਿਤੇ ਨਾ ਕਿਤੇ ਸਰਕਾਰ ਨੇ ਕੁਛ ਹੱਦ ਤੱਕ ਕੁਛ ਜਗ੍ਹਾ ਜ਼ਰੂਰ ਪਹੁੰਚਿਆ, ਲੇਕਿਨ ਕੋਸ਼ਿਸ਼ ਕਰਾਂਗੇ ਬਾਕੀ ਜਗ੍ਹਾ ਵੀ, ਰਿਕੁਐਸਟ ਕਰਦੇ ਹਾਂ ਗੌਰਮੈਂਟ ਨੂੰ ਕਿ ਪਹੁੰਚੇ।
ਤੁਸੀਂ ਲਗਾਤਾਰ ਮੈਮ ਐਨੀਮਲਸ ਦੇ ਅਵੇਅਰਨੈਸ ਲਈ ਕਿ ਕਿਸ ਤਰ੍ਹਾਂ ਉਹਨਾਂ ਨੂੰ ਬਚਾਉਣਾ ਹੈ, ਰੈਸਕਿਊ ਕਿਵੇਂ ਕਰਨਾ ਹੈ, ਐਨੀਮਲ ਲਵਰ ਹੋ, ਤਾਂ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ ਇਹ ਹੜ੍ਹਾਂ ਦੀ ਮਾਰ ਆਈ ਤੇ ਕਿਵੇਂ ਬਚਾਅ ਕਰਨਾ ਚਾਹੀਦਾ ਹੈ? ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਅਵੇਅਰਨੈਸ ਜਿਹੜੀ ਹੈ ਉਹ ਕੀਤੀ ਗਈ?
ਦੇਖੋ, ਬਚਾਵ ਜਿਹੜਾ ਹੈ, ਇੱਕ ਤਾਂ ਸਭ ਤੋਂ ਪਹਿਲੇ ਹੈ ਕਿ ਉਹਨਾਂ ਨੂੰ ਸੁਰੱਖਿਅਤ ਜਗ੍ਹਾ 'ਚ ਲੈ ਕੇ ਜਾਣਾ, ਕਿਉਂਕਿ ਜਿਹੜੇ ਨੀਵੇਂ ਇਲਾਕੇ ਸੀ ਤੇ ਉੱਚੀ ਜਗ੍ਹਾ 'ਤੇ ਹੀ ਸਭ ਤੋਂ ਪਹਿਲਾ ਟਾਰਗੇਟ ਹੁੰਦਾ ਕਿ ਜਾਨਵਰ ਨੂੰ ਉੱਚੀ ਜਗ੍ਹਾ 'ਤੇ ਪਹੁੰਚਾ ਦਿੱਤਾ ਜਾਏ। ਉਸ ਤੋਂ ਬਾਅਦ ਫਿਰ ਓਬਵੀਅਸਲੀ ਜਾਨਵਰ ਹੈ, ਉਹ ਵੀ ਇੱਕ ਸਰੀਰ ਹੈ, ਹੈ ਨਾ? ਤੇ ਹੁਣ ਜੇ ਪਾਣੀ ਦੇ ਵਿੱਚ ਉਹਦਾ ਸਰੀਰ ਰਹੇਗਾ ਤੇ ਉਹ ਸਰੀਰ ਗਲੇਗਾ, ਹੈ ਨਾ? ਤੇ ਉਹਨੂੰ ਸੁੱਕੀ ਜਗ੍ਹਾ ਤੇ ਸਭ ਤੋਂ ਪਹਿਲਾ ਟਾਰਗੇਟ, ਫਿਰ ਉਸ ਤੋਂ ਬਾਅਦ ਟਾਰਗੇਟ ਹੈ ਰੋਟੀ ਤੇ ਉਹਦੀ ਪਾਣੀ ਦਾ, ਹੈ ਨਾ? ਤੇ ਉਹ ਜਿਸ ਤਰ੍ਹਾਂ ਕੁਝ ਤਰੀਕਾ ਹੁੰਦਾ ਹੈ ਕਿ ਜਿਸ ਤਰ੍ਹਾਂ ਕਿਸਾਨਾਂ ਨੂੰ ਪਤਾ ਹੋਏਗਾ ਕਿ ਉਹ ਜਿੱਦਾਂ ਅਚਾਰ ਬਣਾ ਲੈਂਦੇ ਆ, ਮਤਲਬ ਵੀ ਘਾਹ ਔਰ ਜਿੱਦਾਂ ਜੋ ਵੀ ਸਮੱਗਰੀ ਹੈ ਉਹਨਾਂ ਦੇ ਖਾਣ ਦੀ, ਉਹਨੂੰ ਸਟੋਰ ਕਰ ਲੈਂਦੇ ਆ ਉਹ ਜਿਹੜਾ ਮਿੱਟੀ ਦੇ ਅੰਦਰ, ਤੇ ਉਹ ਸਟੋਰ 6, 7, 8 ਮਹੀਨੇ ਚੱਲ ਜਾਂਦਾ ਉਹ, ਹੈ ਨਾ? ਤੇ ਉਹ ਜਾਨਵਰਾਂ ਲਈ ਸਟੋਰ ਕਰ ਸਕਦੇ ਆ, ਸੋ that ਕਿ ਉਹਨਾਂ ਨੂੰ ਮਤਲਬ ਪ੍ਰੋਪਰ ਖਾਣਾ ਮਿਲਦਾ ਰਹੇ ਔਰ ਉਹਨਾਂ ਦੇ ਪੌਸ਼ਟਿਕ, ਉਹਨਾਂ ਦੇ ਜਿਸ ਤਰ੍ਹਾਂ ਇਨਸਾਨਾਂ ਨੂੰ ਪੌਸ਼ਟਿਕ ਚੀਜ਼ਾਂ ਦੀ ਲੋੜ ਹੈ ਤੇ ਜਾਨਵਰਾਂ ਨੂੰ ਵੀ ਲੋੜ ਹੁੰਦੀ ਹੈ। ਔਰ ਇੱਕ ਹੋਰ ਚੀਜ਼ ਕਿ ਮੈਂ ਮਤਲਬ ਇਹੀ ਗੱਲ ਕਰ ਰਹੇ ਸੀ, ਡਿਸਕਸ ਕਰ ਰਹੇ ਸੀ ਕਿ ਕਹਿੰਦੇ ਕੁਝ ਜਾਨਵਰ ਇੰਨੇ ਕਿ ਅਪਸੈਟ ਹੋ ਗਏ, ਅਸੀਂ ਇਸ ਚੀਜ਼ ਨੂੰ ਬਹੁਤ ਬਹੁਤ ਲਾਈਟ ਲੈਂਦੇ ਕਿ ਜਾਨਵਰ ਹੀ ਹੈ। ਨਹੀਂ, ਪਰ ਤੁਸੀਂ ਦੇਖਣਾ ਕਿ ਉੱਥੇ ਜਿਹੜੇ ਜਾਨਵਰ ਨੇ ਉਹ ਅਪਸੈਟ ਵੀ ਹੋਏ ਪਏ, ਕਿਉਂਕਿ ਕਈ ਜਾਨਵਰ ਹੈ, ਕਿਸੇ ਦਾ ਪਰਿਵਾਰ, ਉਹਨਾਂ ਦਾ ਵੀ ਪਰਿਵਾਰ ਟੁੱਟਿਆ, ਹੈ ਨਾ? ਉਹਨਾਂ ਦੇ ਵੀ ਕੋਈ ਬੱਚੇ ਅਲੱਗ ਹੋਏ, ਕੋਈ ਉਹਨਾਂ ਦਾ ਵੀ ਆਪਣਾ ਇੱਕ ਫੈਮਿਲੀ ਹੁੰਦੀ, ਕੋਈ ਫਰੈਂਡਸ ਹੈ, ਕੋਈ ਸਹੇਲੀਆਂ ਭੈਣਾਂ ਸਾਰੀਆਂ, ਹੈ ਨਾ? ਉਹਨਾਂ ਦੀ ਗਾਵਾਂ ਮੱਝਾਂ ਉਹ ਅਲੱਗ ਹੋਈਆਂ ਔਰ ਸੁਣਨ 'ਚ ਆਇਆ ਕਿ ਕਹਿੰਦੇ ਖਾਣਾ ਵੀ ਨਹੀਂ ਖਾਂਦੀਆਂ, ਹੈ ਨਾ? ਤੇ ਜਿੱਦਾਂ ਸਾਡੇ ਇਮੋਸ਼ਨਸ ਹੈ, ਉਹਨਾਂ ਦੇ ਵੀ ਇਮੋਸ਼ਨਸ ਹੈ। ਸੋ ਖਾਣੇ ਦੇ ਨਾਲ ਨਾਲ ਉਹਨਾਂ ਨੂੰ ਕਹਿ ਲਓ ਕਿ ਇੱਕ ਮੈਂ ਜ਼ਰੂਰ ਕਹਿੰਦੀ ਕਿ ਪਿਆਰ ਨਾਲ ਪੁੱਛੋ ਵੀ ਵੀ ਕੀ ਹੋਇਆ। ਤੁਸੀਂ ਕਿਸੇ ਵੀ ਜਾਨਵਰ ਨੂੰ ਪਿਆਰ ਨਾਲ ਪੁੱਛੋਗੇ ਨਾ, ਹਾਂ ਵੀ ਤੈਨੂੰ ਕੀ ਹੋਇਆ, ਹਾਂ ਪਿਆਰ ਨਾਲ, ਹਾਂ ਕੀ ਹੋ ਗਿਆ, ਉਹਨੂੰ ਵੀ ਇਸ ਗੱਲ ਦਾ ਸਮਝ ਆਉਂਦੀ ਹੈ, ਕਿਉਂਕਿ ਸ਼ਬਦਾਂ ਦੀ ਇੰਨੀ ਤਾਕਤ ਹੈ। ਉਹਨਾਂ ਕੋਲ ਜ਼ਬਾਨ ਨਹੀਂ, ਲੇਕਿਨ ਉਹ ਸੁਣ ਜ਼ਰੂਰ ਸਕਦੇ।
ਬਿਲਕੁਲ। ਤੇ ਤੁਸੀਂ ਜਿਸ ਤਰ੍ਹਾਂ ਜਾਗਰੂਕ ਕਰਦੇ ਹੋ, ਤੁਹਾਨੂੰ ਇਹ ਕਿਸ ਤਰ੍ਹਾਂ, ਤੁਹਾਡੇ ਨਾਲ ਵੀ ਕੋਈ ਅਜਿਹੀ ਚੀਜ਼ ਜਿਹੜੀ ਬੀਤੀ ਹੈ ਤੁਹਾਡੇ ਨਾਲ ਵੀ ਕਿ ਪਸ਼ੂਆਂ ਨਾਲ ਪਿਆਰ ਪੈ ਗਿਆ, ਜਾਂ ਕਿਤੋਂ ਤੁਹਾਨੂੰ ਪੇਰੈਂਟਸ ਤੋਂ ਹੀ ਇਹ ਸਿੱਖਿਆ?
ਨਹੀਂ, ਇਹ ਤਾਂ ਇੱਕ ਚੀਜ਼ ਜ਼ਰੂਰ ਹੈ। ਰੀਸੈਂਟਲੀ ਮੈਂ ਇੱਕ ਸਕੂਲ 'ਚ ਗਈ ਸੀ, ਮੈਂ ਉੱਥੇ ਲਾਈਕ ਬੱਚਿਆਂ ਦੇ ਨਾਲ ਇੰਟਰੈਕਟ ਕੀਤਾ ਤੇ ਮੇਰਾ ਹੀ ਹੁੰਦਾ ਕਿ ਲਾਈਕ ਬੱਚਿਆਂ ਨਾਲ ਜਦੋਂ ਵੀ ਮੈਂ ਇੰਟਰੈਕਟ ਕਰਦੀ ਹਾਂ ਨਾ, ਤੇ ਮੈਨੂੰ ਹੁੰਦਾ ਪਹਿਲੇ ਪੁੱਛਾਂ ਕਿ ਕਿਹਦੇ ਘਰ ਪੈਟਸ ਨੇ, ਹਨਾ? ਤੇ ਆਬਵੀਅਸਲੀ ਪੈਟਸ ਤੋਂ ਪਤਾ ਲੱਗਦਾ ਸਟ੍ਰੇ, ਕਿਉਂਕਿ ਇੱਕਦਮ ਕੋਈ ਸਟ੍ਰੇ ਨਾਲ ਨਹੀਂ ਜੁੜ ਸਕਦਾ, ਹਨਾ? ਤੇ ਮੈਂ ਇਹੀ ਪੁੱਛਦੀ, ਮੈਂ ਕਿਹਾ ਤੁਸੀਂ ਕਿੱਥੋਂ, ਲਾਈਕ ਕਹਿਣਗੇ ਹਾਂਜੀ ਪੈਟ ਹੈਗੇ ਆ। ਔਰ ਸਭ ਤੋਂ ਜ਼ਿਆਦਾ ਜੋ ਮੇਰਾ ਐਕਸਪੀਰੀਅੰਸ ਹੈ ਕਿ ਮਦਰ ਇਨਵੋਲਵ ਹੁੰਦੀ ਹੈ, ਕਿਉਂਕਿ ਆਬਵੀਅਸਲੀ ਇੱਕ ਫਾਦਰ ਨੂੰ ਵੀ ਜੇ ਪੈਟ ਪਸੰਦ ਹੈ, ਕੋਈ ਡੌਗ ਪਸੰਦ ਹੈ ਨਾ, ਉਹਦੇ ਕੋਲ ਵੀ ਇੰਨੀ ਪਾਵਰ ਨਹੀਂ ਹੈ ਕਿ ਰੱਖ ਸਕੇ, ਕਿਉਂਕਿ ਉਹਦਾ ਰੱਖ ਰਖਾਵ ਕਰਨਾ ਪੈਂਦਾ ਪ੍ਰੋਪਰ, ਉਹਨੂੰ ਮੈਨੇਜ, ਫੂਡ, ਹੈ ਨਾ, ਉਹਦਾ ਸਾਰਾ ਦੇਖਣਾ ਪੈਂਦਾ। ਇੱਕ ਜਦੋਂ ਲੇਡੀ ਹੈ, ਜਿਹੜੀ ਲੇਡੀ ਹੁੰਦੀ ਹੈ ਨਾ ਘਰ ਦੀ, ਉਹ ਕੁਝ ਵੀ ਕਰ ਸਕਦੀ ਹੈ। ਤੇ ਉਹ ਬੱਚਿਆਂ ਨੂੰ ਆਪਣੇ ਮਾਵਾਂ ਤੋਂ ਮਿਲਿਆ ਹੁੰਦਾ ਹੈ ਕਿ ਕਿੱਦਾਂ ਪੈਟ ਨੂੰ, ਹੈ ਨਾ, ਡੌਗ ਨੂੰ। ਔਰ ਉਸ ਤੋਂ ਬਾਅਦ ਜਦੋਂ ਮੈਂ ਪੁੱਛਦੀ ਹਾਂ ਕਿ ਤੁਸੀਂ ਸਟ੍ਰੇ ਆਪਣੇ ਘਰ ਦੇ ਬਾਹਰ ਕੁੱਤੇ ਨੂੰ ਖਾਣਾ ਖਵਾਉਂਦੇ ਹੋ, ਤੇ ਫਿਰ ਉਹੀ ਬੱਚੇ ਕਹਿੰਦੇ ਅਸੀਂ ਮਦਰ ਤੋਂ ਸਿੱਖਿਆ ਤੇ ਅਸੀਂ ਘਰ ਦੇ ਬਾਹਰ ਵੀ ਰੋਟੀ ਖਵਾਉਂਦੇ ਹਾਂ। ਸੋ ਜਿਹੜੀਆਂ ਇਸੇ ਲਈ ਇੱਕ ਮਤਲਬ ਸਾਡੇ ਜਿਹੜੇ ਦੇਸ਼ ਦੇ ਵਿੱਚ ਕਿਉਂ ਇੱਕ ਨਾਰੀ ਨੂੰ ਸ਼ਕਤੀ ਕਿਹਾ ਗਿਆ, ਕਿਉਂਕਿ ਜਿਹੜੀ ਉਹ ਨਾਰੀ ਦੀ ਸ਼ਕਤੀ ਹੈ ਨਾ, ਕੁਝ ਵੀ ਕਰ ਸਕਦੀ ਹੈ।
ਤੇ ਉਹ ਇੱਕ ਬਹੁਤ ਮੈਂ ਦੇਖਿਆ ਕਿ ਐਨੀਮਲ ਲਵਰ ਜਿਹੜਾ ਬੰਦਾ ਹੈ ਨਾ, ਉਹ ਮੋਸਟਲੀ ਉਹਦੀ ਮਦਰ ਹੁੰਦੀ, ਤੇ ਮੇਰੀ ਵੀ ਮਦਰ ਹੀ ਹੈ।
ਮਦਰ ਤੋਂ ਹੀ ਤੁਸੀਂ ਸਿੱਖਿਆ।
ਹਾਂ, ਮਦਰ ਤੋਂ ਹੀ ਸਿੱਖਿਆ ਹੈ।
ਤੇ ਪਸ਼ੂਆਂ ਦਾ ਬਚਾਅ, ਤੁਹਾਡੇ ਮੁਤਾਬਿਕ ਪਸ਼ੂਆਂ ਦਾ ਜਿਹੜਾ ਬਚਾਅ ਲਈ ਜਿਹੜਾ ਜਾਗਰੂਕਤਾ ਹੈ, ਉਹ ਕਿੰਨੀ ਕੁ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ?
ਦੇਖੋ, ਅੱਜ ਦਾ ਜਿਹੜਾ ਸਮਾਂ ਹੈ, ਇਹ ਸਮਾਂ ਐਸਾ ਹੈ, ਮੈਂ ਪਿੱਛੇ ਇੱਕ ਕੋਈ ਨਿਊਜ਼ ਸੁਣੀ ਸੀ, I think 12 ਔਰ 13 ਇਅਰਸ ਓਲਡ ਬੱਚੀ ਹੈ, ਉਹਨੂੰ ਹਾਰਟ ਅਟੈਕ ਹੋ ਗਿਆ। ਇਹ ਕਿਹੜਾ ਟਾਈਮ ਚੱਲ ਰਿਹਾ? ਹੁਣ ਅਸੀਂ ਕਹੀਏ ਵੀ ਖਾਣਾ ਅੱਛਾ ਨਹੀਂ ਹੈ, ਵਾਤਾਵਰਨ ਅੱਛਾ ਨਹੀਂ ਹੈ, ਉਹ ਕਹਿੰਦੇ ਜੀ ਉਹਨੂੰ ਕੋਈ ਸਟ੍ਰੈਸ ਸੀਗੀ। ਹੁਣ 12-13 ਸਾਲ ਦੇ ਬੱਚੇ ਨੂੰ ਕਿਹੜੀ ਸਟ੍ਰੈਸ ਆ ਗਈ? ਅਸੀਂ ਕੀ ਕਰ ਰਹੇ ਹਾਂ? ਪਹਿਲੇ ਅਸੀਂ ਘਰ ਛੋਟੇ ਕੀਤੇ, ਉਹ ਘਰ ਛੋਟੇ ਹੋਏ, ਸਾਡੇ ਮੈਂਬਰ ਵੀ ਥੋੜ੍ਹੇ ਹੋ ਗਏ, ਸਾਡੀ ਸੋਚ ਵੀ ਛੋਟੀ ਹੋ ਗਈ। ਪਹਿਲੇ ਘਰ ਵੱਡੇ ਸੀਗੇ, ਹੈ ਨਾ, ਤੇ 10-10 ਜਾਨਵਰ ਵੀ ਸੀ, ਤੇ ਉਹਦੇ ਵਿੱਚ ਦਾਦਾ ਪੜਦਾਦਾ, ਹੈ ਨਾ, ਸਾਰੇ ਰਹਿ ਰਹੇ ਸੀਗੇ, ਉਹਨਾਂ ਦੀ ਵੀ ਸੇਵਾ ਹੋ ਜਾਂਦੀ ਸੀ, ਹੈ ਨਾ। ਤੇ ਲੋਕੀ ਕਹਿੰਦੇ ਸੀ ਹਾਂ ਵੀ ਫੈਮਲੀਆਂ ਬਣਾਉਣੀਆਂ, ਇਸੇ ਲਈ ਬਣਾਉਣੀਆਂ ਤਾਂ ਕਿ ਸਾਨੂੰ ਅੱਗੇ ਜਾ ਕੇ ਮਤਲਬ ਵੀ ਸਾਡਾ ਉਹ ਖਿਆਲ ਰੱਖਣਗੇ। ਤੇ ਅੱਜ ਦੀ ਡੇਟ 'ਚ ਸੋਚ ਦੇਖੋ ਜਿੰਨੀ ਛੋਟੀ ਹੋਈ ਜਾ ਰਹੀ ਹੈ। ਅਸੀਂ ਕੋਈ ਨਹੀਂ ਜੀ, ਇੰਨੇ ਇੱਕੋ ਬੱਚਾ ਹੈ, ਬਹੁਤ ਹੈ ਜੀ, ਠੀਕ ਹੈ ਨਾ। ਮਤਲਬ I am not into that ਕਿ ਚਲੋ ਬੱਚੇ, ਲੇਕਿਨ ਸੋਚ ਇੰਨੀ ਹੋ ਗਈ ਕਿ ਇੱਕ ਆਪਣਾ ਬੱਚਾ ਵੀ ਨਹੀਂ ਸਾਂਭਿਆ ਜਾ ਰਿਹਾ, ਉਹਨੂੰ ਵੀ ਲੱਗਦਾ ਯਾਰ ਇੱਕੋ ਕਰ ਲੈਣਾ ਬਹੁਤ ਹੈ, ਹੈ ਨਾ। ਤੇ ਉਸ ਤੋਂ ਬਾਅਦ ਦੇਖੋ, ਹੁਣ ਪਹਿਲੇ ਜਾਨਵਰ ਜਿਹੜੇ ਸੀ ਨਾ, ਉਹ ਇੱਕ ਤੁਹਾਨੂੰ ਡਿਸਿਪਲਿਨ ਲਿਆਉਂਦੇ। ਕੋਈ ਵੀ ਈਵਨ ਘਰ ਦੇ ਵਿੱਚ ਤੁਸੀਂ ਕੁੱਤਾ ਰੱਖ ਲਓ, ਉਹ ਤੁਹਾਨੂੰ ਡਿਸਿਪਲਿਨ ਕਰੇਗਾ, ਕਿਉਂਕਿ ਉਹਨੇ ਸਵੇਰੇ ਉੱਠਣਾ ਹੈ, ਤੁਹਾਨੂੰ ਉੱਠ ਕੇ ਉਹਨੂੰ ਸੈਰ ਕਰਾਉਣੀ ਪਏਗੀ, ਹੈ ਨਾ, ਤੇ ਤੁਹਾਡਾ ਇੱਕ ਰੂਟੀਨ ਬਣਦਾ। ਫਿਰ ਇੱਕ ਜਿਹੜਾ ਇੱਕ ਸਭ ਤੋਂ ਵੱਡੀ ਚੀਜ਼ ਹੈ ਸਟ੍ਰੈਸ, ਉਹ ਕਿਸ ਤਰ੍ਹਾਂ ਕਿ ਜਨਮ ਮਰਨ ਦਾ ਖੇਡ ਹੈ। ਅਸੀਂ ਹਰ ਵਕਤ ਕੁਝ ਸੋਚਦੇ ਹਾਂ ਤੇ ਉਹਦੇ ਵਿੱਚ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਲਾਈਫ ਕਿਹਦੇ ਲਈ ਹੈ, ਮਕਸਦ ਕੀ ਹੈ। ਇੱਕ ਜਾਨਵਰ ਨੂੰ ਦੇਖੋ, ਉਹਦੇ ਕੋਲ ਜ਼ੁਬਾਨ ਨਹੀਂ ਹੈ, ਹੈ ਨਾ, ਫਿਰ ਵੀ ਉਹ ਲਾਈਫ ਜੀ ਰਿਹਾ, ਠੀਕ ਹੈ, ਤੁਹਾਡੀ ਖੁਸ਼ੀ 'ਚ ਆਪਣੀ ਖੁਸ਼ੀ ਲੱਭਦਾ। ਤੇ ਤੁਸੀਂ ਉਹਦੇ ਤੋਂ ਦੇਖ ਕੇ ਨਾ, ਜਦੋਂ ਇੱਕ ਕਹਿੰਦੇ ਇੱਕ ਜਾਨਵਰ ਨੂੰ ਅਸੀਂ ਪਿਆਰ ਕਰਦੇ, ਕੋਈ ਵੀ ਚਾਹੇ ਜਾਨਵਰ, ਕੋਈ ਗਾਂ ਹੈ, ਕੋਈ ਕੁੱਤਾ ਹੈ ਨਾ, ਆਕਸੀਟੋਸਿਨ ਤੁਹਾਡੇ ਅੰਦਰ ਇੱਕ ਹਾਰਮੋਨਸ ਰਿਲੀਜ਼ ਹੁੰਦਾ ਔਰ ਉਹ ਤੁਹਾਡੀ ਸਟ੍ਰੈਸ ਨੂੰ ਬਹੁਤ ਘਟਾਉਂਦਾ। ਤੇ ਜਾਨਵਰਾਂ ਦੇ ਨਾਲ ਰਹਿਣਾ, ਇਹ ਸਾਡਾ ਕੋਈ ਇਹ ਨਹੀਂ ਕਿ ਹੁਣ ਦੀ ਗੱਲ ਹੈ, ਇਹ ਬਹੁਤ ਪੁਰਾਣੀ ਸਦੀਆਂ ਤੋਂ ਇੱਕ ਜਿਹੜਾ ਭਾਰਤ ਦੇਸ਼ ਹੈ, ਇਹਦੀ ਜਿਹੜੀ ਪਹਿਚਾਨ ਹੀ ਪ੍ਰਕਿਰਤੀ ਪ੍ਰੇਮੀ ਔਰ ਜਾਨਵਰ ਪ੍ਰੇਮੀ ਹੈ। ਈਵਨ ਭਾਰਤ ਦਾ ਜਿਹੜਾ ਨਾਮ ਹੈ ਭਰਤ, ਸ਼ਕੁੰਤਲਾ ਜੀ ਦਾ ਬੇਟਾ ਸੀਗਾ, ਹੈ ਨਾ, ਮਹਾਭਾਰਤ ਤੋਂ ਕਥਾ ਹੈ, ਮਹਾਭਾਰਤ ਦੀ ਕਥਾ ਹੈ, ਸ਼ਕੁੰਤਲਾ ਜੀ ਦਾ ਬੇਟਾ ਸੀ। ਔਰ ਕਹਿੰਦੇ ਕਿ ਉਹ ਇੰਨਾ ਪਸ਼ੂ ਪ੍ਰੇਮੀ ਸੀ ਕਿ ਜਿਹੜੇ ਵਾਈਲਡ ਐਨੀਮਲ ਜਿਹੜੇ ਸੀਗੇ ਨਾ, ਜਿੱਦਾਂ ਸ਼ੇਰ, ਚੀਤਾ, ਹੈ ਨਾ, ਉਹਨਾਂ ਦੇ ਨਾਲ ਵੀ ਇਸ ਤਰ੍ਹਾਂ ਰਹਿੰਦਾ ਸੀ ਜਿਸ ਤਰ੍ਹਾਂ ਫੈਮਿਲੀ ਹੈ। ਤੇ ਸਾਡੀ ਇਹ ਸੋਚ ਹੀ ਛੋਟੀ ਹੋ ਗਈ ਕਿ ਅਸੀਂ ਹੁਣ ਤਾਂ ਲਾਈਕ ਗਲੀ ਦੇ ਬਾਹਰ ਕੁੱਤਾ ਬੈਠਾ ਹੈ, ਮੈਂ ਦੇਖਿਆ ਮੋਸਟਲੀ ਬਜ਼ੁਰਗ ਹੀ ਡਰਦੇ ਹੁੰਦੇ ਉਸ ਤੋਂ, ਕਿਉਂਕਿ ਕੋਈ ਅਵੇਅਰਨੈਸ ਨਹੀਂ ਹੈ। But I have started this, ਮੈਂ ਹੁਣ ਲਾਈਕ ਸਕੂਲਸ ਤੇ ਜਾਂਦੀ ਹਾਂ, ਲਾਈਕ ਮੈਂ ਬੱਚਿਆਂ ਨਾਲ ਇੰਟਰੈਕਸ਼ਨ ਇਹੀ ਮੇਰੀ ਹੁੰਦੀ ਹੈ ਕਿ like how animals are important in your life, plus ਤੁਹਾਡੀ ਪ੍ਰਕਿਰਤੀ ਦੇ ਨਾਲ ਵੀ ਬਹੁਤ ਇੰਪੋਰਟੈਂਟ ਹੈ, ਕਿਉਂਕਿ ਬਹੁਤ ਸਾਰੀ ਚੀਜ਼ਾਂ ਹੈ ਜੇ ਅਸੀਂ ਐਨੀਮਲਸ ਨੂੰ ਇਗਨੋਰ ਕਰਤਾ, ਸਭ ਤੋਂ ਵੱਡਾ ਤਾਂ ਜਿਹੜਾ ਸਾਡਾ ਜਿਹੜਾ ਕਚਰਾ ਹੈ, ਵੇਸਟੇਜ ਹੈ, ਮੈਨੇਜਮੈਂਟ, ਉਹ ਇੰਨੀ ਬੁਰੀ ਤਰ੍ਹਾਂ ਇਫੈਕਟ ਹੋਏਗੀ ਨਾ ਕਿ ਅਸੀਂ ਸੋਚ ਵੀ ਨਹੀਂ ਸਕਦੇ।
ਤੇ ਤੁਹਾਡਾ ਕਿਸੇ ਜਾਨਵਰ ਦੇ ਨਾਲ ਅਜਿਹਾ ਮੋਹ ਹੈ, ਤੁਸੀਂ ਗੱਲਾਂ ਕਰਦੇ ਹੋ ਕਿਸੇ ਨਾਲ?
ਹਾਂ, ਮੈਂ ਲਾਈਕ ਗੱਲਾਂ ਬਹੁਤ ਜ਼ਰੂਰੀ ਨੇ ਕਰਨੀਆਂ, ਕਿਉਂਕਿ ਜਿਹੜਾ ਜਾਨਵਰ ਹੈ ਨਾ, ਮੈਂ ਸਭ ਨੂੰ ਹੀ ਜ਼ਰੂਰ ਕਹਿੰਦੀ ਹਾਂ ਕਿ ਜਦੋਂ ਵੀ ਤੁਸੀਂ ਗਲੀ ਦੇ ਵਿੱਚ ਆਪਣੇ ਜਾ ਰਹੇ ਹੋ, ਹੈ ਨਾ, ਗਲੀ ਮੁਹੱਲੇ ਜਿੱਥੇ ਵੀ ਡੌਗ ਦੇਖਦੇ ਹੋ, ਉਹਨੂੰ ਸਿਰਫ ਖਾਣਾ ਨਾ ਖਵਾਓ।
ਹੂੰ ਹੂੰ
ਜਾਂ ਠੀਕ ਹੈ, ਇੱਕ ਨਫ਼ਰਤ ਤੁਸੀਂ ਕਰਦੇ ਹੋ, ਹਟ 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 ਹਟ, ਹੈ ਨਾ, ਸਾਰਾ ਦਿਨ ਤੁਹਾਨੂੰ ਕੋਈ ਹਟ ਹਟ ਕਰਦਾ ਰਹੇ, ਤੁਸੀਂ ਵੀ ਸ਼ਾਮੀ ਜਾ ਕੇ ਐਗਜ਼ੌਸਟ ਹੋ ਜਾਓਗੇ, ਕੀ ਹੈ, ਮੇਰੀ ਕੋਈ ਵੈਲਿਊ ਨਹੀਂ ਹੈ, ਹੈ ਨਾ।
ਹੂੰ
ਤੇ ਤੁਸੀਂ ਇਸ ਤਰ੍ਹਾਂ ਕਰਦੇ ਹੋ, that is why ਇੱਕ ਜਾਨਵਰ ਨੂੰ ਤੁਸੀਂ ਇੰਨਾ ਇਰੀਟੇਟ ਕਰ ਦਿੰਦੇ ਹੋ, ਕਿਉਂਕਿ ਆਪ ਵੀ ਤੁਸੀਂ ਇਰੀਟੇਟ ਹੀ ਹੋ ਅੱਜ ਦੀ ਡੇਟ 'ਚ।
ਹੂੰ
ਇੱਕ ਜਾਨਵਰ ਨੂੰ ਸਿਰਫ ਪਿਆਰ ਨਾਲ ਹੈਲੋ ਹੀ ਕਹਿ ਦਿਓ, ਹਾਂਜੀ ਕੀ ਹਾਲ ਚਾਲ ਹੈ, ਹਾਂਜੀ ਅੱਜ ਰੋਟੀ ਮਿਲ ਗਈ ਸੀ, ਪਾਣੀ ਮਿਲ, ਤੁਸੀਂ ਨਾ ਕੁਝ ਖਵਾਓ, ਉਹ ਦੇਖਣਾ ਇਹਦੇ ਵਿੱਚ ਵੀ ਉਹ ਖੁਸ਼ ਹੋਏਗਾ, ਕਿਉਂਕਿ ਖਾਣਾ ਜਿਹਨੇ ਖਵਾਉਣਾ ਉਹਨੇ ਡਿਊਟੀ ਬੰਨੀ ਹੋਈ ਆਪਣੀ। ਮੈਂ ਦੇਖਿਆ ਜਿਹੜੇ ਐਨੀਮਲ ਲਵਰਸ ਨੇ, ਜਿਹੜੇ ਫੀਡਰਸ ਨੇ, ਉਹ ਆਪਣੀ ਡਿਊਟੀ ਨਹੀਂ ਛੱਡਦੇ, ਠੀਕ ਹੈ।
ਹੂੰ ਹੂੰ
ਤੁਹਾਡੀ ਡਿਊਟੀ ਜਿਹੜੇ ਜਿਹੜੇ ਕਮ ਸੇ ਕਮ ਹਟ ਹਟ ਨਾ ਕਹੋ, ਤੁਸੀਂ ਕੁਛ ਨਹੀਂ ਕਰਨਾ ਚਾਹੁੰਦੇ ਨਾ, ਐਟ ਲੀਸਟ ਦੋ ਲਫ਼ਜ਼ ਬੋਲ ਦਿਓ।
ਹੂੰ
ਔਰ ਮੈਨੂੰ ਲੱਗਦਾ ਕਿ ਜਿਹੜੇ ਐਨੀਮਲ ਲਵਰਸ ਨੇ ਉਹਨਾਂ ਨੂੰ ਸਭ ਨੂੰ ਇਹ ਫੀਲ ਕਰ ਸਕਦੇ, ਰਿਲੇਟ ਕਰ ਸਕਦੇ ਕਿ ਸਾਨੂੰ ਤਾਂ ਜਾਨਵਰ ਬੋਲਦੇ ਫੀਲ ਹੁੰਦੇ, ਅਸੀਂ ਉਹਨਾਂ ਦੀ ਲੈਂਗੁਏਜ ਸਮਝਦੇ ਹਾਂ।
ਹੂੰ ਹੂੰ
ਮੇਰੇ ਲਾਈਕ ਡੌਗਸ ਜਾਂ ਗਾਵਾਂ ਜੋ ਵੀ ਹੈ, ਮੈਂ ਆਈ ਲਵ them, ਮੈਨੂੰ ਬਹੁਤ ਮਜ਼ਾ ਆਉਂਦਾ।
ਹੂੰ ਹੂੰ
ਗੱਲ ਤਾਂ ਉਹ ਬਿਲਕੁਲ ਜਵਾਬ ਦਿੰਦੇ ਆ, ਬੋਲ ਨਹੀਂ ਸਕਦੇ।
ਹੂੰ
ਇਹ ਪਰਮਾਤਮਾ ਨੇ ਮਜਬੂਰੀ ਉਹਨਾਂ ਨੂੰ ਕਹਿ ਲਓ, ਇੱਥੇ ਉਹਨਾਂ ਨੂੰ ਮਜਬੂਰ ਹੋ ਜਾਂਦੇ ਆ, ਲੇਕਿਨ ਉਹੀ ਸੇਵਾ ਹੈ।
ਹੂੰ
84 ਹੈ ਨਾ, 84 ਲੱਖ ਯੂਨੀਆਂ ਹੈਗੀਆਂ, ਤੇ ਇਹ ਵੀ ਰੱਬ ਹੀ ਨੇ, ਹੈ ਨਾ, ਇਹਨਾਂ ਨੂੰ ਵੀ ਪੂਜਣਾ ਹੈ।
ਹੂੰ, ਬਿਲਕੁਲ। ਹੂੰ ਹੂੰ
ਅਸੀਂ ਇਨਸਾਨ ਰੂਪ 'ਚ ਆਏ ਹਾਂ ਤੇ ਇਹ ਸਾਡਾ ਇੱਕ ਕਲਚਰ ਹੈ, ਅਸੀਂ ਆਪਣਾ ਕਲਚਰ ਭੁੱਲ ਰਹੇ ਹਾਂ। ਹਟ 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 ਨਾ ਕਹੋ, ਮੇਰੀ ਰਿਕੁਐਸਟ ਹੈ, ਮੈਂ ਇਸ ਵੀਡੀਓ ਰਾਹੀਂ ਜ਼ਰੂਰ ਕਹੂੰਗੀ, ਤੁਹਾਡੇ ਗਲੀ ਦੇ ਵਿੱਚ ਕੋਈ ਵੀ ਡੌਗ ਹੈ, ਕੋਈ ਕਾਲੂ ਹੈ, ਕੋਈ ਛੋਟੂ ਹੈ, ਹੈ ਨਾ, ਕੋਈ ਬੋਨੂ ਹੈ, ਜੋ ਵੀ ਹੈ, ਉਹਨੂੰ ਪਲੀਜ਼ ਉਹਨੂੰ ਜਾ ਕੇ ਇੰਨਾ ਜ਼ਰੂਰ ਕਹਿਣਾ, ਹਾਂਜੀ ਕੀ ਹੈ, ਕਿਸ ਤਰ੍ਹਾਂ, ਵਧੀਆ, ਹੈ ਨਾ, ਅੱਜ ਠੰਡ ਤੇ ਨਹੀਂ ਲੱਗ ਰਹੀ ਸੀ, ਅੱਜ ਰੋਟੀ ਮਿਲ ਗਈ ਸੀ, ਕੁਛ ਨਹੀਂ ਕਰਨਾ, ਠੀਕ ਹੈ।
ਹੂੰ
ਬਾਕੀ ਜੇ ਤੁਹਾਡੀ ਸ਼ਰਧਾ ਹੈ ਫਿਰ ਖਾਣਾ ਵੀ ਦਿਓ।
ਪਰ ਕਈ ਡਰਦੇ ਵੀ ਨੇ ਨਾ, ਕਿਉਂਕਿ ਡੌਗ ਬਾਈਟਸ ਦੇ ਮਾਮਲੇ ਬਹੁਤ ਆ ਰਹੇ ਨੇ ਔਰ ਅੰਮ੍ਰਿਤਸਰ ਦੇ ਵਿੱਚ ਤਾਂ ਸਭ ਤੋਂ ਜ਼ਿਆਦਾ ਹੈ।
ਨਹੀਂ ਨਹੀਂ, ਐਸਾ ਨਹੀਂ, ਸਭ ਤੋਂ ਜ਼ਿਆਦਾ ਦੇਖੋ, ਜੇ ਇੱਥੇ ਜ਼ਿਆਦਾ ਡੌਗ ਬਾਈਟ ਹੋਏਗੀ ਨਾ, ਉੱਥੇ ਐਨੀਮਲ ਹੇਟਰਸ ਵੀ ਬਹੁਤ ਹੋਣਗੇ, ਕਿਉਂਕਿ ਅਸੀਂ ਆਪਣਾ ਤਾਂ ਦੇਖ ਲੈਂਦੇ ਹਾਂ, ਲੇਕਿਨ ਅਸੀਂ ਇਹ ਨਹੀਂ ਦੇਖਦੇ ਕਿ ਜਾਨਵਰ ਵੀ ਕਿੰਨਾ ਸਫਰ ਕੀਤਾ ਹੈ ਨਾ।
ਹੂੰ
ਤੁਸੀਂ ਦੇਖੋ ਕੋਈ ਵੀ, ਮੈਂ ਕਹਿੰਦੀ ਹਾਂ ਇਹਦੇ ਵਿੱਚ ਗੌਰਮੈਂਟ ਦੀ ਕਿਤੇ ਨਾ ਕਿਤੇ ਥੋੜ੍ਹੀ ਰਹੀ ਹੈ ਕਮੀ, ਕਿਉਂਕਿ ਜਿਹੜੀ ਕਿੰਨੇ ਸਾਰੇ, ਮੈਂ ਤਾਂ ਇੱਕ ਨੇਤਾ ਨੂੰ ਦੇਖਿਆ ਕੁਝ ਦੇਰ ਪਹਿਲੇ, 2-3 ਮੰਥਸ ਬੈਕ, ਉਹ ਨੇਤਾ ਜੀ ਬਾਰ-ਬਾਰ ਇਹੀ ਕੁੱਤੇ ਕੁੱਤਿਆਂ ਨੂੰ ਹਟਾਓ ਹਟਾਓ।
ਹੂੰ ਹੂੰ
ਉਹਨਾਂ ਨੂੰ ਪੁੱਛੇ ਵੀ ਤੁਸੀਂ ਵੀ ਤਾਂ ਪਹਿਲੇ ਸੀਟ 'ਚ ਬੈਠੇ ਸੀ, ਉਦੋਂ ਕਿਉਂ ਨਹੀਂ ਕੁਛ ਕੀਤਾ?
ਹੂੰ
ਐਕਚੁਅਲੀ ਜਿਹੜੀ ਇਹ ਵਰਕ ਹੈ ਨਾ, ਇਹਨੂੰ 10-15 ਸਾਲ ਲੱਗਣੇ ਸੀ। ਇਹ ਅੱਜ ਹਮੇਸ਼ਾ ਹੀ ਡਿਲੇ ਹੁੰਦਾ ਗਿਆ, ਹੁੰਦਾ ਗਿਆ, ਹੁੰਦਾ ਗਿਆ। ਲੇਕਿਨ ਜਿਹੜੀ ਜੈਨ ਜ਼ੀ ਆ ਗਈ ਨਾ, ਅਗਲੀ ਜਨਰੇਸ਼ਨ, ਇਹਨਾਂ ਨੂੰ ਐਨੀਮਲਸ ਦੀ ਇੰਪੋਰਟੈਂਸ ਪਤਾ ਹੈ, ਕਿਉਂਕਿ ਇਹਨਾਂ ਨੇ ਆਪਣੇ ਮਾਂ ਪਿਓ ਦੇਖੇ ਤੇ ਇਹਨਾਂ ਨੇ ਜਾਨਵਰ ਹੀ ਦੇਖਿਆ ਦੂਸਰਾ ਘਰ ਦੇ ਵਿੱਚ ਪੈਟ।
ਹੂੰ ਹੂੰ
ਉਹ ਕਿਤੇ ਨਾ ਕਿਤੇ ਜੈਨ ਜ਼ੀ ਨੂੰ ਪਤਾ ਲੱਗ ਗਿਆ ਕਿ ਅਸੀਂ ਜਿਹੜੀ ਹੁਣ ਜਿਹੜਾ ਨੈਕਸਟ ਹੈ ਨਾ, ਅਸੀਂ ਜਾਨਵਰਾਂ ਨੂੰ ਨਾਲ ਲੈ ਕੇ ਚੱਲਣਾ ਹੈ, ਠੀਕ ਹੈ, ਕਿਉਂਕਿ ਕਿਤੇ ਨਾ ਕਿਤੇ ਸਟ੍ਰੈਸ ਬਸਟਰਸ ਨੇ।
ਹੂੰ ਹੂੰ ਹੂੰ
ਸੋ ਇਹ ਜਿਹੜੀ ਚੀਜ਼ ਪਹਿਲੇ ਨਹੀਂ ਹੋਈ, ਹੁਣ ਉਹ ਜਿਹੜਾ ਸਪੇ ਕਰਦੇ ਡੌਗਸ ਵੀ ਥੋੜ੍ਹੇ ਹੁੰਦੇ, ਹੈ ਨਾ, ਅਤੇ ਸਾਡੀ ਇਨਵੋਲਵਮੈਂਟ ਵੀ ਉਹਨਾਂ ਨਾਲ ਜ਼ਿਆਦਾ ਹੋ ਜਾਂਦੀ।
ਹੂੰ
ਹੁਣ ਤੁਸੀਂ ਕੁਛ ਸਟੇਟਸ ਦੇਖ ਲਓ ਆਪਣੀ ਇੰਡੀਆ ਦੇ ਵਿੱਚ ਹੀ, ਜਿਹਦੇ ਵਿੱਚ ਜ਼ਿਆਦਾ ਟੂਰਿਸਟ ਜਾਂਦੇ ਨੇ, ਈਵਨ ਬਾਕੀ ਛੱਡੋ, ਦਰਬਾਰ ਸਾਹਿਬ ਦੇ ਬਾਹਰ ਦੀ ਜਿਹੜੀ ਲਾਈਨ ਹੈ, ਉੱਥੇ ਇੰਨੇ ਕਿ ਵਧੀਆ, ਇੰਨੇ ਕਿ ਸੋਬਰ ਡੌਗਸ ਨੇ ਨਾ, ਹਨਾ, ਤੁਸੀਂ ਉਹਨਾਂ ਨੂੰ ਪਿਆਰ ਵੀ ਕਰ ਲਓ, ਕੁਛ ਨਹੀਂ ਕਹਿਣਗੇ, ਕਿਉਂਕਿ ਟੂਰਿਸਟ ਆਉਂਦੇ, ਟੂਰਿਸਟ ਪਿਆਰ ਕਰਦਾ, ਕੁਛ ਰੋਟੀ ਦਿੰਦਾ ਹੈ ਨਾ। ਮੇਰੀ ਮਤਲਬ ਮੈਂ ਤਾਂ ਆਹੀ ਦੇਖਿਆ ਕਿ ਜਾਨਵਰ ਜਿਹੜਾ ਨਾ, ਉਹਨੂੰ ਜੇ ਰੋਟੀ ਤੇ ਪਿਆਰ ਮਿਲਦਾ ਰਹੇ ਨਾ, ਉਹਦੀ ਨੇਚਰ ਬਦਲਦੀ ਹੈ। ਲੇਕਿਨ ਹਾਂ, ਸਾਨੂੰ ਡੀਲ ਨਹੀਂ ਕਰਨਾ ਆਉਂਦਾ, ਸਾਡੇ 'ਚ ਕਮੀ ਹੈ। ਯਾਦ ਰੱਖਿਆ ਕਰੋ, ਸਾਡੇ ਦੇਸ਼ ਦਾ ਨਾਮ ਭਾਰਤ ਹੈ, ਭਾਰਤ ਭਰਤ ਤੋਂ ਪਿਆ ਹੈ। ਜੇ ਉਹ ਸ਼ੇਰਾਂ ਨੂੰ ਮੈਨੇਜ ਕਰ ਸਕਦੇ ਸੀ, ਅਸੀਂ ਜਾਨਵਰ ਨੂੰ ਮੈਨੇਜ ਨਹੀਂ ਕਰ ਪਾ ਰਹੇ, ਉਹ ਵੀ ਕੁੱਤੇ ਨੂੰ, ਹੈ ਨਾ। ਫਿਰ ਗਾਵਾਂ ਨੂੰ ਵੀ ਮੈਂ ਦੇਖਿਆ ਲੋਕ ਬਸ ਸਾਡੀ ਮਾਤਾ ਹੈ, ਬਸ ਐਵੇਂ ਹੀ ਕਹਿ ਦਿੰਦੇ। ਲੇਕਿਨ ਮੈਂ ਤਾਂ ਹਰ ਕਮਿਊਨਿਟੀ ਦੇ ਵਿੱਚ, ਮਤਲਬ ਚਲੋ ਕਿਸੇ ਨੂੰ ਕਿਸੇ ਦੇ ਧਰਮ ਦੇ ਵਿੱਚ ਉਹ ਨਹੀਂ ਹੋਏਗੀ, ਲੇਕਿਨ ਜਿਹਦੇ ਧਰਮ ਦੇ ਵਿੱਚ ਉਹ ਮਾਤਾ, ਉਹ ਵੀ ਹੱਟ ਹੱਟ ਕਰਕੇ ਉਹਨੂੰ ਕੋਈ ਡੰਡੇ ਵੀ ਮਾਰ ਦਿੰਦਾ। ਸੋ ਮੈਂ ਨਹੀਂ ਮੰਨਦੀ, ਇਹ ਤੁਹਾਡੇ ਅੰਦਰ ਦੀ ਸੋਚ ਹੈ, ਆਤਮਾ ਹੈ, ਹੈ ਨਾ, ਕਿ ਉਹਨੂੰ ਤੁਸੀਂ ਕਿੱਦਾਂ ਜਗਾਉਂਦੇ ਹੋ। ਬਾਕੀ ਹਾਂ, ਗੌਰਮੈਂਟ ਵੱਲੋਂ ਜ਼ਰੂਰ ਹੈ ਕਿ ਬੜੀ ਸਾਰੇ ਸਟੈਪਸ ਨੇ ਜਿਹੜੇ ਗੌਰਮੈਂਟ ਤੋਂ ਸਾਨੂੰ ਚਾਹੀਦੇ ਨੇ, ਤੇ ਉਹ ਉੱਥੋਂ ਯੈਸ ਪ੍ਰੋਬਲਮ ਹੈ।
ਕਿਹੜੇ ਕਿਹੜੇ ਸਟੈਪਸ ਨੇ ਜਿਹੜੇ ਤੁਹਾਨੂੰ ਚਾਹੀਦੇ ਨੇ, ਜਿਹੜੇ ਤੁਸੀਂ ਮੰਗ ਕਰਦੇ ਹੋ?
ਦੇਖੋ, ਗੌਰਮੈਂਟ ਨੇ ਇਹ ਪਿੱਛੇ ਜਿਹੜਾ ਸੁਪਰੀਮ ਕੋਰਟ ਤੋਂ ਆਰਡਰ ਆਇਆ ਸੀ, ਹੈ ਨਾ, ਫਿਰ ਬਾਅਦ 'ਚ ਉਹਨਾਂ ਨੇ ਓਬਵੀਅਸਲੀ ਆਪਣੇ ਆਰਡਰ ਨੂੰ ਚੇਂਜ ਕੀਤਾ, ਕਿਉਂਕਿ ਡੌਗ ਐਸਾ ਜਾਨਵਰ ਹੈ ਜੋ ਸ਼ੈਲਟਰ 'ਚ ਨਹੀਂ ਰਹਿ ਸਕਦਾ, ਕਿਉਂਕਿ ਡੌਗ ਦੀ ਇੱਕ ਟੈਰੀਟਰੀ ਹੈ। ਗਾਵਾਂ ਨੂੰ ਤੁਸੀਂ ਚੱਕ ਕੇ ਸ਼ੈਲਟਰ 'ਚ ਪਾ ਸਕਦੇ ਹੋ। ਹੁਣ ਦੇਖੋ, ਇੱਕ ਗੌਰਮੈਂਟ ਹਸਪੀਟਲ ਸਾਨੂੰ ਚਾਹੀਦਾ ਅੰਮ੍ਰਿਤਸਰ ਦੇ ਵਿੱਚ। I don't know people are aware or not, but we have 24/7 ਔਰ 365 ਡੇਜ਼ ਹਸਪੀਟਲ, ਵੀ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੇਰਕਾ ਦੇ ਵਿੱਚ ਹੈ ਤੇ ਉੱਥੇ ਅਵੇਲੇਬਲ ਹੈ, ਹਨਾ, ਤੁਸੀਂ ਟਰੀਟਮੈਂਟ ਲਈ ਜਾ ਸਕਦੇ ਹੋ ਕਿਸੇ ਸਟਰੇ ਲਈ ਵੀ, ਲੇਕਿਨ ਡੌਗ ਲਈ ਵੀ। ਲੇਕਿਨ ਮੈਂ ਦੇਖਿਆ ਜਿਹੜੇ ਵੀ ਹਸਪੀਟਲਸ ਨੇ, ਉੱਥੇ ਮੋਸਟਲੀ ਬਰੀਡਰਸ ਆਉਂਦੇ ਆ, ਬਰੀਡਰਸ they are there, ਹੈ ਨਾ, ਲਾਈਕ, ਤੇ ਅਸੀਂ ਬਰੀਡਰਸ ਨੂੰ ਕਿਉਂ ਪ੍ਰਮੋਟ ਕਰ ਰਹੇ ਹਾਂ, ਹਨਾ? ਤੇ ਬਰੀਡਰ ਹੁਣ ਦੇਖੋ, ਕਈ ਲੋਕ ਕਹਿੰਦੇ ਲਾਈਕ ਫਲਾਨੀ ਕੰਟਰੀ ਦੇ ਵਿੱਚ ਇਸ ਤਰ੍ਹਾਂ ਹੋ ਗਿਆ, ਫਲਾਨੀ ਕੰਟਰੀ ਦੇ ਵਿੱਚ ਇੱਦਾਂ ਹੈਗਾ ਰੂਲਸ। ਤੁਸੀਂ ਇਹ ਵੀ ਤਾਂ ਦੇਖੋ, ਸਾਡੇ ਸਟ੍ਰੇਜ਼ ਨੂੰ ਅਡੋਪਸ਼ਨ ਦੇ ਵਿੱਚ ਜ਼ਿਆਦਾ ਇੰਪੋਰਟੈਂਸ ਦੇਣੀ ਚਾਹੀਦੀ ਹੈ। ਗੌਰਮੈਂਟ ਨੂੰ ਕੀ ਕਰਨਾ ਚਾਹੀਦਾ ਕਿ ਜਿਹੜਾ ਸਟ੍ਰੇ ਅਡੋਪਟ ਕਰਦਾ, ਚਲੋ ਕੁਛ ਨਾ ਕੁਛ ਉਹਨੂੰ ਫੈਸਿਲਿਟੀ ਦਿਓ, ਐਟਲੀਸਟ ਉਹਦਾ ਇਲਾਜ ਫ੍ਰੀ ਕਰੋ ਥਰੂ ਆਊਟ ਲਾਈਫ, ਹੈ ਨਾ। ਹੁਣ ਅਸੀਂ ਜੇ ਮੈਂ ਗੌਰਮੈਂਟ ਹਸਪੀਟਲ ਵੀ ਜਾਂਦੀ ਹਾਂ, ਉਹਦੇ ਬਾਹਰ ਜਿਹੜੀ ਸ਼ਾਪ ਹੈ, ਉਹਦਾ ਡਬਲ ਰੇਟ, ਉਹ ਜਿਹੜਾ MRP ਦੇ ਵਿੱਚ ਹੀ ਮੈਨੂੰ ਮਿਲੇਗਾ ਸਾਰਾ ਕੁਝ। ਉਹ ਇਸ ਤੋਂ ਬੈਟਰ ਮੈਨੂੰ ਕਿਤੇ ਮੈਡੀਸਨ ਮਾਰਕੀਟ ਤੋਂ ਜਾ ਕੇ ਮੈਡੀਸਨ ਲੈ ਕੇ ਆਣੀ ਪਏਗੀ, ਹੈ ਨਾ, ਉਹ ਫਿਰ ਤੁਹਾਨੂੰ ਡਿਸਕਾਊਂਟ ਦੇ ਦੇਣਗੇ। So this is wrong. So government ਨੂੰ ਸਭ ਕੁਝ ਫ੍ਰੀ ਕਰਨਾ ਚਾਹੀਦਾ। ਇੰਨਾ ਹੀ ਬਹੁਤ ਹੈ ਕਿ ਜੇ ਕੋਈ ਸੇਵਾ ਕਰ ਰਿਹਾ, ਉਹ ਹਸਪੀਟਲ ਤੱਕ ਆ ਗਿਆ, ਸਭ ਕੁਝ ਫ੍ਰੀ ਹੋਣਾ ਚਾਹੀਦਾ। ਉੱਥੇ 50 ਰੁਪੀਜ਼ ਦੀ ਪਰਚੀ ਹੈ ਜਾਂ 500 ਰੁਪੀਜ਼ ਦੀ ਪਰਚੀ ਕਿਉਂ ਦੇਣੀ ਵੀ? ਇਹ ਗੌਰਮੈਂਟ ਦਾ ਹੀ ਕੰਮ ਅਸੀਂ ਕਰ ਰਹੇ ਹਾਂ। ਸੋ ਇਹ ਗੌਰਮੈਂਟ ਵੱਲੋਂ ਇਹ ਹੋਣੀ ਚਾਹੀਦੀ। ਔਰ ਸੈਕਿੰਡ ਚੀਜ਼, ਜੇ ਗਾਵਾਂ ਲਈ ਕੀਤਾ ਜਾਏ ਤੇ ਗਾਵਾਂ ਦਾ ਜਿਹੜਾ ਸੈਂਸਸ ਹੈ, ਉਹਨੂੰ ਦੇਖੋ ਤੁਸੀਂ, ਉਹਦੀ ਜਿਹੜੀ ਬਰੀਡਿੰਗ ਹੈ, ਜਿਹੜੀ ਐਕਸੈਸ ਬਰੀਡਿੰਗ ਹੋ ਰਹੀ ਹੈ। ਅਸੀਂ ਕਹਿੰਦੇ ਗਾਵਾਂ ਬੜੀਆਂ ਸੜਕਾਂ 'ਚ ਭਟਕ ਰਹੀਆਂ, ਐਕਸੈਸ ਬਰੀਡਿੰਗ ਕਿਉਂ ਕਰਵਾਈ? ਉਹਦੇ 'ਚ ਗੌਰਮੈਂਟ ਨੂੰ ਰੋਕ ਲਗਾਉਣੀ ਚਾਹੀਦੀ।
ਗਵਰਨਮੈਂਟ ਨੇ ਕਿਹਾ ਸੀਗਾ ਕਿ ਸੁਪਰੀਮ ਕੋਰਟ ਦਾ ਹੀ ਆਇਆ ਸੀਗਾ ਕਿ ਜੇਕਰ ਇੰਨਾ ਹੀ ਪਿਆਰ ਹੈ ਤਾਂ ਆਪਣੇ ਘਰਾਂ ਦੇ ਵਿੱਚ ਲੈ।
ਨਹੀਂ, ਜਿਹੜੀ ਗੱਲ ਉਹਨਾਂ ਨੇ ਕਹੀ ਸੀ ਨਾ, ਫਿਰ ਉਸ ਤੋਂ ਬਾਅਦ ਦੇਖੋ, ਇਹਦੇ ਵਿੱਚ ਉਹਨਾਂ ਨੇ ਖੁਦ ਹੀ ਕਿਹਾ, ਲਾਈਕ ਕਾਫੀ ਡਿਸਕਸ਼ਨ ਹੋਈ ਹੈ, ਕੋਈ ਵੀ ਉਹਨਾਂ ਦਾ ਐਕਚੁਅਲੀ ਜਾਨਵਰਾਂ ਦਾ ਘਰ ਹੀ ਸੜਕ ਹੈ।
ਸੜਕ ਜਿਹੜਾ ਉਹ ਜਾਨਵਰਾਂ ਦਾ ਘਰ ਹੈ। ਅਸੀਂ ਉਹਨਾਂ ਦੀ ਜਿਹੜੀ ਟੈਰੀਟਰੀ 'ਚ ਐਂਟਰ ਹੋਏ ਹਾਂ, ਉਹ ਸਾਡੀ ਟੈਰੀਟਰੀ 'ਚ ਐਂਟਰ ਨਹੀਂ ਹੋਏ। ਮੈਂ ਕਿਤੇ ਪੜ੍ਹਿਆ ਸੀ, ਕਹਿੰਦੇ 50,000 ਇਅਰਸ ਬੈਕ ਤੋਂ ਪਹਿਲੇ ਵੁਲਫ ਸੀਗੇ, ਉਸ ਤੋਂ ਬਾਅਦ ਡੌਗਸ।
ਹੂੰ
ਸਾਡੀ ਇੰਨੀ ਵੱਡੀ ਐਸੋਸੀਏਸ਼ਨ ਹੈ, ਅਸੀਂ ਜੇ ਜਾਨਵਰਾਂ ਦੀ ਗੱਲ ਕੀਤੀ ਜਾਈਏ ਜਾਂ ਡੌਗ ਦੀ ਜਾਂ ਕਾਓ ਦੀ ਕੋਈ ਵੀ, ਕਿਉਂਕਿ ਇਹ ਪਹਿਲੇ ਅਸੀਂ ਇਨਸਾਨ ਵੀ ਇੱਦਾਂ ਹੀ ਆਇਆ ਹੈ ਨਾ, ਤੇ ਉਹਨੂੰ ਘਰ ਥੋੜ੍ਹੀ ਸੀਗੇ ਪਹਿਲੇ।
ਹੂੰ ਹੂੰ
ਹੌਲੀ ਹੌਲੀ ਸਮਝ ਆਈ, ਫਿਰ ਹੌਲੀ ਹੌਲੀ ਹੈ ਨਾ ਕਿਸ ਤਰ੍ਹਾਂ ਘਰ ਬਣਾਏ ਹੈ ਨਾ, ਫਿਰ ਪਤਾ ਲੱਗਿਆ ਫੈਮਲੀਜ਼ ਹੈ ਨਾ, ਅਸੀਂ ਕਿੱਦਾਂ ਆਪਣੇ ਆਪ ਨੂੰ ਸਿਕਿਉਰ ਕਰਦੇ ਰਹੇ।
ਹੂੰ ਹੂੰ
ਲੇਕਿਨ ਜਾਨਵਰ ਵੀ ਤਾਂ ਸਾਡੇ 'ਚ ਡਿਪੈਂਡ ਹੋ ਗਿਆ ਨਾ ਉਦੋਂ ਦਾ, ਜਾਨਵਰ ਵੀ ਸਾਡੇ 'ਤੇ ਡਿਪੈਂਡ ਹੋ ਗਿਆ।
ਹੂੰ
ਲੇਕਿਨ ਇੱਕ ਚੀਜ਼ ਜ਼ਰੂਰ ਹੈ ਕਿ ਅਸੀਂ ਜਾਨਵਰਾਂ ਤੋਂ ਬਿਨਾਂ ਨਹੀਂ ਰਹੇ, ਹੈ ਨਾ।
ਹੂੰ
ਅੱਜ ਤੁਸੀਂ ਕੋਈ ਵੀ ਐਸਾ ਸਮਾਜ, ਪਿੱਛੇ ਇੱਕ ਕੰਟਰੀ ਸੀਗੀ ਵੈਰੀ, ਮਤਲਬ ਉਹ ਕਹਿ ਲਓ ਕਿ ਯੂਰਪ ਦੀ ਕੰਟਰੀ ਸੀ, I forget the name maybe. ਉਹਨਾਂ ਨੇ ਕੀ ਕੀਤਾ, ਚੀਨ ਕੰਟਰੀ ਸੀ ਇੱਕ, ਚੀਨ ਨੇ ਕੀਤਾ, ਉਹਨੇ ਚਿੜੀਆਂ ਨੂੰ ਮਾਰ ਦਿੱਤਾ ਸੀ, ਠੀਕ ਹੈ।
ਹੂੰ
ਉੱਥੇ ਸਪੈਰੋ ਕਿਲਿੰਗ ਕਰਕੇ ਕੋਈ ਉਹਨਾਂ ਦਾ ਚੱਲਿਆ ਸੀਗਾ, ਹੈ ਨਾ, ਅਤੇ ਉਹਦੇ ਵਿੱਚ ਉਸ ਤੋਂ ਬਾਅਦ ਉਹ ਟਿੱਡੇ ਵੱਧ ਗਏ ਸੀਗੇ ਉੱਥੇ, ਹੈ ਨਾ।
ਹੂੰ
ਹੁਣ ਸਾਡੇ ਇੱਥੇ ਦੇਖੋ, ਅਸੀਂ ਕਿੰਨੇ ਜਾਨਵਰ ਦੇਖਦੇ ਹਾਂ ਬਾਹਰ, ਕਈ ਵਾਰੀ ਇੱਦਾਂ ਪਿਆ ਹੁੰਦਾ ਸੜਕ ਉੱਤੇ ਮਰਿਆ ਹੁੰਦਾ। ਕਦੀ ਤੁਸੀਂ ਦੇਖਿਆ ਕਿ ਕੋਈ ਇੱਲ ਵਗੈਰਾ ਆ ਕੇ ਉਹਨੂੰ ਖਾ ਰਹੀ ਹੋਏ? ਕਿਉਂਕਿ ਅਸੀਂ ਚੂਹਿਆਂ ਨੂੰ ਦਵਾਈਆਂ ਦਿੱਤੀਆਂ ਮਾਰਨ ਲਈ, ਹੈ ਨਾ, ਉਹ ਇੱਲ ਨੇ ਖਾਧੀ।
ਹੂੰ
ਇੱਲਾਂ ਦੀ ਦੇਖੋ 90% ਅੱਜ ਦੀ ਡੇਟ 'ਚ ਤੁਹਾਨੂੰ ਇੱਲ ਨਜ਼ਰ ਨਹੀਂ ਆਉਂਦੀ, ਹੈ ਨਾ।
ਹੂੰ
ਕਿਤੇ ਨਾ ਕਿਤੇ ਪ੍ਰਕਿਰਤੀ ਦਾ ਸੰਤੁਲਨ ਖਰਾਬ ਇਨਸਾਨ ਹੀ ਕਰ ਰਿਹਾ, ਅਤੇ ਇਹ ਸਾਰਿਆਂ ਦਾ ਇੱਕ ਰੋਲ ਹੈ।
ਹੂੰ
ਅੱਜ ਤੁਸੀਂ ਕਹੋ ਵੀ ਅਸੀਂ ਕੁੱਤਿਆਂ ਨੂੰ ਖਤਮ ਕਰ ਦਈਏ, ਹੈ ਨਾ, ਅਸੀਂ ਗਾਵਾਂ ਨੂੰ ਖਤਮ ਕਰ ਦਈਏ, ਸਾਡੀ ਇਹ ਵਧੀਆ ਜਗ੍ਹਾ ਹੋ ਜਾਏ, ਤੁਸੀਂ ਦੇਖੋ ਕਿੰਨੀਆਂ ਪ੍ਰੋਬਲਮਸ ਆਉਂਦੀਆਂ।
ਹੂੰ ਹੂੰ
ਕਿੰਨੀ ਕੰਟਰੀ ਸੀ, ਉਹਨਾਂ ਨੇ ਇੱਦਾਂ ਕੀਤਾ ਅਤੇ ਉਸ ਤੋਂ ਬਾਅਦ ਚੂਹੇ ਵੱਧ ਗਏ। ਫਿਰ ਚੂਹਿਆਂ ਨੂੰ ਮੈਨੇਜ ਕਰਨ ਵਾਸਤੇ ਫਿਰ ਹੋਰ ਤੁਸੀਂ ਕੀ ਕੁਝ ਕਰੋਗੇ?
ਹੂੰ ਹੂੰ
ਮਤਲਬ ਇਹ ਜਿਹੜਾ ਪ੍ਰਕਿਰਤੀ ਨੇ ਇੱਕ ਸੰਤੁਲਨ ਬਣਾਇਆ ਹੋਇਆ, ਕਿਤੇ ਕੁੱਤੇ ਨੇ, ਕਿਤੇ ਬੰਦਰ ਨੇ, ਹੈ ਨਾ, ਅਤੇ ਕਿਤੇ ਕਿਸੇ ਤਰ੍ਹਾਂ ਦੇ ਜਾਨਵਰ ਹੈ। ਤੁਸੀਂ ਪਹਾੜੀ ਏਰੀਆ 'ਚ ਚਲੇ ਜਾਓ, ਉੱਥੇ ਹੋਰ ਹੀ ਤਰ੍ਹਾਂ ਦੇ ਜਾਨਵਰ ਮਿਲਣਗੇ।
ਹੂੰ
ਔਰ ਮੈਂ ਦੇਖਿਆ, ਮੈਂ ਬਹੁਤ ਟਰੈਵਲ ਕਰਦੀ ਹਾਂ, ਮੈਂ ਦੇਖਿਆ ਕਿ ਉੱਥੇ ਲੋਕ ਉਹਨਾਂ ਦੇ ਨਾਲ ਵੀ ਬੜਾ ਵਧੀਆ, ਬੜੀ ਵਧੀਆ ਐਸੋਸੀਏਸ਼ਨ ਹੈ ਉਹਨਾਂ ਦੀ।
ਹੂੰ
ਮੈਂ ਖੁਦ ਡਰ ਗਈ ਕਿ ਲੋਮਬੜੀ ਕਰਕੇ ਕੋਈ ਜਾਨਵਰ ਸੀਗਾ ਅਤੇ ਮੈਂ ਉੱਤਰਾਖੰਡ ਗਈ ਸੀ। ਮੈਂ ਕਿਹਾ ਇਹ ਕਿਸ ਤਰ੍ਹਾਂ ਦਾ? ਕਹਿੰਦੇ ਆਪ ਘਬਰਾਓ ਮਤ, ਕੁਛ ਨਹੀਂ ਕਹਤਾ। ਮੈਨੂੰ ਪਤਾ ਲੱਗ ਗਿਆ, ਮੈਂ ਕਿ ਵੀ ਇਹਨੂੰ ਪਿਆਰ ਕਰਦੀ ਹੈ, ਰੋਟੀ ਦਿੰਦੀ ਹੈ।
ਹੂੰ
ਅਤੇ like people are loving.
ਹੂੰ
ਕੋਈ ਵੀ ਐਸਾ ਏਰੀਆ ਨਹੀਂ ਹੈ। ਬਾਕੀ ਜਿਹੜੇ ਨਫ਼ਰਤ ਕਰਦੇ ਆ ਨਾ, ਉਹਨਾਂ ਦੇ ਅੰਦਰ ਨਫ਼ਰਤ ਹੈ। ਉਹਨਾਂ ਦੀ ਫੈਮਿਲੀਜ਼ ਦੇ ਵਿੱਚ ਜਾਓ, ਮੈਨੂੰ ਲੱਗਦਾ ਉਹਨਾਂ ਦੀ ਆਪਸ 'ਚ ਵੀ ਨਹੀਂ ਬਣਦੀ ਹੋਏਗੀ। ਸੋ ਇਹ ਬੜਾ ਜ਼ਰੂਰੀ ਹੈ, ਇੱਕ ਮਤਲਬ ਇੱਕ ਕਹਿ ਲਓ ਸਟ੍ਰੈਸ ਬਸਟਰਸ ਨੇ। ਜੇ ਅਸੀਂ ਇਹਨਾਂ ਤੋਂ ਦੂਰ ਜਾਵਾਂਗੇ, ਡੈਫੀਨੇਟਲੀ ਹੋਰ ਤਰ੍ਹਾਂ ਦੀ ਐਵੇਂ ਸੋਚ ਆਉਣਗੇ।
ਹੂੰ
ਅੱਜ ਦੀ ਡੇਟ 'ਚ ਦੇਖ ਲਓ ਯੂਥ ਕਿੱਥੇ ਜਾ ਰਿਹਾ, ਹੈ ਨਾ, ਉਹਨੂੰ ਸਮਝ ਹੀ ਨਹੀਂ ਆ ਰਿਹਾ।
ਹੂੰ ਹੂੰ
ਉਹਨੂੰ ਸਮਝ ਹੀ ਨਹੀਂ ਆ ਰਿਹਾ ਕਿ ਮੇਰੇ ਅੰਦਰ ਇੱਕ ਕਹਿ ਲਓ, ਮੈਂ ਤਾਂ ਇਹੀ ਕਹੂੰਗੀ ਕਿ ਆਕਸੀਟੋਕਸਿਨ ਉਹਨਾਂ ਦਾ ਇੱਕ ਹਾਰਮੋਨਸ ਰਿਲੀਜ਼ ਹੀ ਨਹੀਂ ਹੋ ਰਿਹਾ, ਹੈ ਨਾ।
ਹੂੰ
ਉਹ ਜਾਨਵਰ ਦੇ ਨਾਲ ਜਦ ਤੱਕ ਤੁਸੀਂ ਇੱਕ ਪਿਆਰ ਨਹੀਂ ਕਰਦੇ ਨਾ, ਉਹਨੂੰ ਫੀਲ ਨਹੀਂ ਕਰਦੇ, ਤੁਸੀਂ ਸਮਝ ਨਹੀਂ ਸਕਦੇ।
ਕੁਛ ਨਾ ਕੁਛ ਮਿਸਾਲਾਂ ਜਿਹੜੇ ਨੇ ਹੜ੍ਹਾਂ ਦੇ ਵਿੱਚ ਵੀ ਦੇਖਣ ਨੂੰ ਮਿਲੀਆਂ ਨੇ ਜਾਨਵਰਾਂ ਨਾਲ ਪਿਆਰ ਦੀਆਂ।
ਹੂੰ ਹੂੰ
ਇਨਸਾਨਾਂ ਨੇ ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਪੈਟਸ ਦੀਆਂ ਜੋ ਦੇਖ ਸਕਦੇ ਤਾਂ ਤੁਹਾਡੇ ਪੇਜ ਤੇ ਮੈਂ ਫੋਟੋਜ਼ ਦੇਖੀਆਂ ਨੇ ਡੌਗਸ ਦੀ, ਕਿਸ ਤਰ੍ਹਾਂ ਇੱਕ ਬਾਪੂ ਜੀ ਕਿਵੇਂ ਬਚਾ ਰਹੇ ਨੇ।
ਹਾਂ ਬਿਲਕੁਲ। ਹਾਂ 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 ਹੂੰ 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 ਹੂੰ। ਹਾਂ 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 ਹਾਂ, ਉਹਨਾਂ ਨੇ ਕੀਤਾ।
ਹੋਰ ਵੀ ਬਹੁਤ ਸਾਰੀਆਂ, ਚਾਹੇ ਉਹ ਗਾਵਾਂ ਮੱਝਾਂ ਨੇ, ਆਪਣੀਆਂ ਜਾਨਾਂ ਦਰਿਆ ਦੇ ਵਿੱਚ ਕੁੱਦ ਕੇ ਉਹ ਬਚਾਉਂਦੇ ਪਏ।
ਹੂੰ ਹੂੰ। ਹਾਂ ਬਿਲਕੁਲ। ਦੇਖੋ, ਜਿਹੜਾ ਇਹ ਐਸੋਸੀਏਸ਼ਨ ਹੈ ਨਾ, ਉਹਨੂੰ ਤੋੜ ਨਹੀਂ ਸਕਦੇ ਤੁਸੀਂ। ਹਾਂ, ਤੁਸੀਂ ਇਗਨੋਰ ਕਰ ਸਕਦੇ ਹੋ, ਠੀਕ ਹੈ, ਲੇਕਿਨ ਤੁਸੀਂ ਇਹਨੂੰ ਛੱਡ ਨਹੀਂ ਸਕਦੇ ਇਸ ਚੀਜ਼ ਨੂੰ।
ਹੂੰ
ਇਹ ਫੈਕਟ ਹੈ।
ਹੂੰ
ਕੋਈ ਵੀ ਜਾਨ ਜੇ ਤੁਸੀਂ ਮਰਦੀ ਹੋਈ ਦੇਖ ਲਈ ਹੈ ਨਾ ਆਪਣੇ ਸਾਹਮਣੇ, ਇਹਦਾ ਮਤਲਬ ਤੁਸੀਂ ਇਨਸਾਨ ਹੀ ਨਹੀਂ ਹੋ। ਇਹ ਜਦ ਤੱਕ ਇਹ ਐਨੀਮਲ ਲਵਰਸ ਹੈ ਜਾਂ ਤੁਹਾਡੇ ਅੰਦਰ ਪਸ਼ੂ ਪ੍ਰੇਮੀ ਕਿਤੇ ਨਾ ਕਿਤੇ ਜਾਗ ਰਿਹਾ, ਇਨਸਾਨੀਅਤ ਜ਼ਿੰਦਾ ਹੈ।
ਹੂੰ ਹੂੰ
ਤੇ ਜੇ ਇਹ ਵੀ ਖਤਮ ਹੋ ਗਈ ਨਾ, ਇਨਸਾਨੀਅਤ ਖਤਮ ਹੋ ਜਾਏਗੀ। ਤੇ ਕਿੰਨੇ ਸਾਰੇ ਅਸੀਂ ਸਟੋਰੀ ਸੁਣਦੇ ਹਾਂ ਕਿ ਕੋਈ ਬੰਦਾ ਇੱਕ ਵਾਰੀ ਕੋਈ ਫਸ ਗਿਆ ਸੀਗਾ ਲਾਈਕ ਬਰਫ਼ ਦੇ ਵਿੱਚ, ਉਹਨੂੰ ਇੱਕ ਡੌਗ ਦਾ ਹੀ ਸਹਾਰਾ ਮਿਲਿਆ ਸੀ, ਹਨਾ, ਉਹਦੇ ਨਾਲ ਹੀ ਉਹ 2-3 ਦਿਨ ਉੱਥੇ ਟਿਕਿਆ ਰਿਹਾ, ਹਨਾ। ਤੇ ਲਾਈਕ ਐਰੋਪਲੇਨ ਬਾਅਦ ਚ ਉਹਨੂੰ ਰੈਸਕਿਊ ਕਰਨ ਆਇਆ ਤੇ ਉਹ ਹੀ ਸੈਡ ਕਿ ਮੈਂ ਉਹਨੂੰ ਟਰਾਈ ਕੀਤਾ ਕਿ ਉਹਨੂੰ ਨਾਲ ਲੈ ਜਾਂ, ਬਟ ਉਹ ਦੌੜ ਗਿਆ ਆਵਾਜ਼ ਸੁਣ ਕੇ। ਸੋ ਜਿਹੜੇ ਜਾਨਵਰ ਹੈ, ਅਸੀਂ ਸੋਚ ਰਹੇ ਨਾ ਹੁਣ ਸਾਨੂੰ ਕੰਫਰਟ ਜ਼ੋਨ ਮਿਲ ਗਿਆ, ਸਾਨੂੰ ਤਾਂ ਘਰ ਮਿਲ ਗਿਆ, ਇਹਨਾਂ ਨੂੰ ਬਾਹਰ ਕੱਢ ਦਿਓ। ਅਸੀਂ ਸੈਲਫਿਸ਼ ਹੋ ਗਏ। ਅਸੀਂ ਇਹੀ ਬਾਹਰ ਕੱਢਦੇ ਕੱਢਦੇ ਐਸੇ ਕੇਸਿਸ, ਮੈਨੂੰ ਇੱਕ ਵਾਰੀ ਕਿਸੇ ਦਾ ਫੋਨ ਆਇਆ, ਕਹਿੰਦੇ ਕਿ ਕੋਈ ਨਾ ਦੋ ਮੁੰਡੇ ਹੈਗੇ ਆ, ਉਹਨਾਂ ਕੋਲ ਨਾ ਮਦਰ ਨਹੀਂ ਉਹਨਾਂ ਦੀ ਸੰਭਾਲੀ ਜਾ ਰਹੀ। ਮੈਂ ਕਿਹਾ ਕੀ ਹੋ ਗਿਆ? ਕਿ ਕਹਿੰਦੇ ਲਾਈਕ ਉਹ ਕਹਿੰਦੇ ਨਹੀਂ, ਅਸੀਂ ਸੇਵਾ ਨਹੀਂ ਕਰਨੀ ਹੈਗੀ, ਤੁਸੀਂ ਉਹਨਾਂ ਨੂੰ ਕਿਸੇ ਆਸ਼ਰਮ 'ਚ ਸ਼ਿਫਟ ਕਰ ਦਿਓ। ਇਹ ਤਾਂ ਅਸੀਂ ਇੰਨੇ ਕੁ ਨੀਚ ਹੋ ਗਏ ਹਾਂ, ਠੀਕ ਹੈ। ਤੇ ਮੇਰੇ ਹਿਸਾਬ ਨਾਲ ਜਾਨਵਰਾਂ ਦੇ ਨਾਲ ਅਸੀਂ ਕੁਝ ਤਾਂ ਸਿੱਖਦੇ ਹਾਂ। ਤੇ ਜਿਹੜੇ ਅੱਜ ਆਪਣੇ ਬੱਚਿਆਂ ਨੂੰ ਸਿਖਾ ਰਹੇ ਨੇ ਕਿ ਹਨਾ ਕਿ ਜਾਨਵਰ ਦੇ ਨਾਲ ਇੱਕ ਐਂਡ ਤੱਕ ਤੁਸੀਂ ਸੇਵਾ ਕਰਦੇ ਹੋ ਨਾ, ਉਹਨੂੰ ਛੱਡੋ ਨਾ, ਬੁੱਢਾ ਹੋ ਗਿਆ ਤੇ ਛੱਡਤਾ, ਐਂਡ ਤੱਕ ਤੁਸੀਂ ਸੇਵਾ ਕਰੋ। ਇੱਕ ਬੱਚੇ ਨੂੰ ਪਤਾ ਲੱਗੇ ਕਿ ਹਾਂ ਵੀ ਇੱਕ ਪ੍ਰੋਸੈਸ ਹੈ। ਇੱਕ ਇਨਸਾਨ ਨੇ ਜਦੋਂ, ਇਨਸਾਨ ਵੀ ਜਦੋਂ ਬੁੱਢਾ ਹੋਏਗਾ ਜਾਂ ਜਾਨਵਰ ਜਦੋਂ ਬੁੱਢਾ ਹੁੰਦਾ, ਉਹਨੂੰ ਛੱਡਣਾ ਨਹੀਂ, ਉਹਨੂੰ ਪ੍ਰੋਪਰ ਉਹਦੀ ਡਬਲ ਕੇਅਰ ਕਰਨੀ ਹੈ। ਤੇ ਮੈਂ ਵੀ ਆਪਣੀ ਮਦਰ ਤੋਂ ਸਿੱਖਿਆ, ਉਹਨਾਂ ਨੇ ਵੀ ਲਾਈਕ ਮੇਰੀ ਦਾਦੀ ਨੂੰ ਪ੍ਰੋਪਰ ਉਹਨਾਂ ਨੇ ਬੜਾ ਵਧੀਆ ਉਹਨਾਂ ਦੀ ਕੇਅਰ ਕੀਤੀ। ਅੱਗੇ ਜਾਨਵਰ ਵੀ ਕੋਈ ਜਿੰਨੇ ਵੀ ਮੇਰੇ ਕੋਲ ਹੈ, ਅਸੀਂ ਪ੍ਰੋਪਰ ਉਹਨਾਂ ਦੀ ਜੋ ਅਸੀਂ ਐਂਡ ਤੱਕ ਉਹਨਾਂ ਦਾ ਸਾਥ ਜਿੱਥੋਂ ਤੱਕ ਦੇਣਾ ਦਿੰਦੇ ਹਾਂ।
ਕਹਿੰਦੇ ਨੇ ਕਿ ਕਈ ਵਾਰ ਇਨਸਾਨ ਵੀ ਤੁਹਾਡਾ ਸਾਥ ਛੱਡ ਦੇਣ, ਲੇਕਿਨ ਜਾਨਵਰ ਇੱਕ ਅਜਿਹਾ ਹੈ ਕਿ ਉਹ ਤੁਹਾਡਾ ਜ਼ਿੰਦਗੀ ਭਰ ਸਾਥ ਨਹੀਂ ਛੱਡਦਾ।
ਜਾਨਵਰ ਤੇ ਨਹੀਂ, ਨਹੀਂ ਜ਼ਿੰਦਗੀ ਭਰ। ਮੈਂ ਤੇ ਕਹਿੰਦੀ ਲਾਈਕ ਕਿਤੇ ਸੁਣਿਆ ਸੀ ਮੈਂ, I don't know it's myths ਨੇ ਜਾਂ ਬਿਲੀਫਸ ਨੇ, ਲੇਕਿਨ ਕਹਿੰਦੇ ਜਦੋਂ ਤੁਸੀਂ ਮਰ ਕੇ ਜਾਂਦੇ ਹੋ ਨਾ, ਤੇ ਇਹੀ ਪਰਮਾਤਮਾ ਨੂੰ ਕਹਿੰਦੇ ਕਿ ਇਹਨੇ ਮੇਰੇ ਨਾਲ ਇਸ ਤਰ੍ਹਾਂ ਅੱਛਾ ਕੀਤਾ ਹੈ ਨਾ, ਇਹਨੂੰ ਮਤਲਬ ਸਾਡੇ ਇਹੀ ਕਰਮ ਹੈ। ਹਾਂ, ਮੈਂ ਨਹੀਂ ਮੰਨਦੀ ਕੋਈ ਦੁਨੀਆ 'ਚ ਕੋਈ ਨਰਕ ਕੋਈ ਸਵਰਗ ਹੈ, ਇਹੀ ਹੈ।
ਗਵਾਹੀ ਜਿਹੜੀ ਹੈ ਪਾਉਂਦੇ।
ਇਹ ਜਿਹੜੇ ਕੋਈ ਜਾਨਵਰ ਨੇ, ਜਿਹੜਾ ਵਿਚਾਰਾ ਬਹੁਤ ਭੁਗਤ ਰਿਹਾ ਹੈ ਨਾ ਇੱਥੇ, ਉਹ ਨਰਕ ਭੁਗਤ ਰਿਹਾ।
ਹੂੰ ਹੂੰ
ਤੇ ਜੇ ਤੁਸੀਂ ਕਿਸੇ ਜਾਨਵਰ ਦੀ ਸੇਵਾ ਕਰ ਰਹੇ ਹੋ, ਤੁਸੀਂ ਪੁੰਨ ਕਮਾ ਰਹੇ ਹੋ।
ਹੂੰ ਹੂੰ
ਮੇਰੇ ਲਈ ਇਹੀ ਰੱਬ ਨੇ, ਠੀਕ ਹੈ, ਮੇਰੇ ਲਈ ਇਹ ਸੇਵਾ ਹੀ ਰੱਬ ਹੈ। ਔਰ ਮੈਨੂੰ ਲੱਗਦਾ ਹਰ ਐਨੀਮਲ ਲਵਰ ਲਈ ਉਹ ਇਹ ਬਲੀਵ ਕਰਦੇ ਹੋਣੇ, ਉਹ ਇਹ ਫੀਲ ਕਰ ਸਕਦੇ ਜੋ ਮੈਂ ਗੱਲ ਕਰ ਰਹੀ ਹਾਂ ਕਿ ਸਾਡੇ ਲਈ ਇਹੀ ਸੇਵਾ ਹੈ।
ਹੂੰ ਹੂੰ ਹੂੰ
ਕਿਉਂਕਿ ਇਹਨਾਂ ਨੂੰ ਹੁਣ ਕਈ ਜਾਣੇ ਮੈਨੂੰ ਕਹਿੰਦੇ ਤੁਸੀਂ ਇਨਸਾਨਾਂ ਦੀ ਸੇਵਾ ਨਹੀਂ ਕਰਦੇ, ਜਾਨਵਰ। ਦੇਖੋ, ਇਨਸਾਨਾਂ ਦੀ ਸੇਵਾ ਕਰਦੇ, ਇਨਸਾਨਾਂ ਨੂੰ ਬਹੁਤ ਜਾਣੇ ਜਦੋਂ ਬੋਲਦਾ ਨਾ ਇਨਸਾਨ ਕਿ ਮੈਂ ਦੁਖੀ ਹਾਂ, ਤੇ ਬੜੇ ਸਾਰੀ ਦੁਨੀਆ ਆ ਜਾਂਦੀ ਹੈ।
ਹੂੰ
ਲੇਕਿਨ ਜਾਨਵਰ ਲਈ ਅਸੀਂ ਅੱਜ ਵੀ ਕਹਿੰਦੇ ਯਾਰ ਫਲਾਨੇ ਨਾਲ ਇਹ ਹੋ ਗਿਆ, ਲੇਕਿਨ ਜਾਨਵਰ ਦੀ ਡਿਸਕਸ਼ਨ ਅਸੀਂ ਬਹੁਤ ਘੱਟ ਕਰਦੇ ਹਾਂ।
ਹੂੰ
ਸੋ ਉਹਨਾਂ ਦਾ ਦੁੱਖ ਸਮਝਣ ਵਾਲੇ ਮੈਂ ਸਭ ਨੂੰ ਸਲੂਟ ਕਰਾਂਗੀ, ਸਭ ਨੂੰ ਮੈਂ ਕਹੂੰਗੀ ਕਿ ਤੁਸੀਂ ਪਰਮਾਤਮਾ ਦੇ ਬਹੁਤ ਕਰੀਬ ਹੋ, ਤੁਸੀਂ ਪ੍ਰਕਿਰਤੀ ਦੇ ਬਹੁਤ ਕਰੀਬ ਹੋ।
Thank you so much ma'am, ਤੇ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਇਹ ਸੀਗੇ ਮੇਰੇ ਨਾਲ animal lover and rescue Nidhi Adlakha ma'am, ਜਿਨ੍ਹਾਂ ਨੇ ਬੜੇ ਹੀ ਵਧੀਆ ਤਰੀਕੇ ਨਾਲ ਸਮਝਾਇਆ ਕਿ ਇਨਸਾਨਾਂ ਦੀ ਜ਼ਿੰਦਗੀ ਦੇ ਵਿੱਚ ਪਸ਼ੂਆਂ ਦੀ ਤੇ ਜਾਨਵਰਾਂ ਦੀ ਕੀ ਮਹੱਤਤਾ ਹੈ ਤੇ ਇਹਨਾਂ ਨਾਲ ਜਿਹੜਾ ਪ੍ਰੇਮ ਹੈ, ਪਿਆਰ ਦਾ, ਇਸ ਦੇ ਨਾਲ ਨਾਲ ਉਹਨਾਂ ਨੇ ਸੰਦੇਸ਼ ਦਿੱਤਾ ਹੈ ਕਿ ਜਾਨਵਰਾਂ ਦੇ ਪਿਆਰ ਦੇ ਨਾਲ ਹੀ ਅਸੀਂ ਆਪਣੀ ਜ਼ਿੰਦਗੀ ਜਿਹੜੀ ਹੈ ਖੂਬਸੂਰਤ ਬਣਾ ਸਕਦੇ ਹਾਂ ਤੇ ਇਨਸਾਨਾਂ ਦੇ ਨਾਲ ਨਾਲ ਜਾਨਵਰਾਂ ਦੀ ਸੇਵਾ ਕਰਨਾ ਸਾਡੀ ਇੱਕ ਵੱਡੀ ਜ਼ਿੰਮੇਵਾਰੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.